ਤਾਂ ਮੈਂ ਦੇਖਦਾ ਹੁੰਦਾ ਸੀ ਕਿ ਮੈਂ ਉੱਥੋਂ ਦੇ ਲੋਕਾਂ ਦਾ ਇਲਾਜ ਕਰ ਰਿਹਾ ਤੇ ਮੇਰੇ ਮਨ 'ਚ ਜ਼ਰੂਰ ਇਹ ਗੱਲ ਖੜਕਦੀ ਹੁੰਦੀ ਸੀਗੀ ਕਿ ਮੈਨੂੰ ਆਪਣੇ ਸ਼ਹਿਰ, ਆਪਣੇ ਪੰਜਾਬ ਦੇ ਵਿੱਚ ਜਾ ਕੇ ਆਪਣੇ ਲੋਕਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਯੂ ਐਸ ਏ ਤੇ ਸਿੰਗਾਪੁਰ ਤੋਂ ਵੀ ਆਫਰ ਆਈ ਸੀ, ਪਰ ਮੈਨੂੰ ਲੱਗਿਆ ਵੀ ਮੈਨੂੰ ਆਪਣੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਹੀ ਕਰਕੇ ਮੈਂ ਇੱਥੇ ਮੁੜ ਆ ਕੇ ਇੱਥੇ ਮੈਂ ਆਪਣਾ ਹਸਪੀਟਲ ਲਗਭਗ ਸੱਤਰ ਤਰ੍ਹਾਂ ਦੇ ਆਪਰੇਸ਼ਨ ਮੈਂ ਖੁਦ ਕਰਦਾ ਹਾਂ, ਜਿਹਦੇ ਨਾਲ ਅਸੀਂ ਅੱਖਾਂ ਨੂੰ, ਜਿਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ ਅੱਖਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ।
ਹੂੰ।
ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਂਦੀ, ਹਰ ਇੱਕ ਤਰ੍ਹਾਂ ਦਾ ਇਲਾਜ ਇੱਥੇ ਹੁੰਦਾ ਹੈ।
ਵੀ ਇੱਕ ਤਾਂ ਐਨਕ ਉਤਾਰਨ ਵਾਲਾ ਹੁੰਦਾ, ਇੱਕ ਮੋਤੀ ਦਾ ਆਪਰੇਸ਼ਨ ਹੁੰਦਾ, ਜਾਂ ਕੋਈ ਮਾੜਾ ਮੋਟਾ ਹੋਰ ਦੂਜਾ ਤੀਜਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਤੁਸੀਂ ਸੱਤਰ ਤਰ੍ਹਾਂ ਦੀ ਗੱਲ ਕਰ ਰਹੇ ਹੋ। ਹੂੰ।
ਅਗਰ ਸਮੇਂ ਸਿਰ ਅੱਠ ਸਾਲ ਦੀ ਉਮਰ ਤੋਂ ਪਹਿਲੇ ਅਗਰ ਚਸ਼ਮਾ ਲੱਗ ਜਾਂਦਾ ਹੈ ਤਾਂ ਭਿੰਗੇਪਨ ਦੇ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਅਗਰ ਸਾਡੇ ਪੰਜਾਬ ਜਿੱਥੇ ਧੁੱਪ ਵਗੈਰਾ ਕਾਫੀ ਤੇਜ਼ ਹੁੰਦੀ ਹੈ ਗਰਮੀਆਂ ਦੇ ਵਿੱਚ, ਇੱਥੇ ਅੱਖਾਂ ਦਾ ਕੈਂਸਰ ਕਾਫੀ ਕਾਮਨ ਹੋ ਰਿਹਾ, ਤਾਂ ਉਹਦਾ ਸਫਲ ਇਲਾਜ ਸਾਡੇ ਕੋਲ ਬਿਲਕੁਲ ਅਵੇਲੇਬਲ ਹੈ।
ਹਾਂ ਹਾਂ।
ਇਹ ਕਹਿ ਸਕਦੇ ਸਾਡੇ ਤੋਂ ਵਧੀਆ ਇਲਾਜ ਹੋਰ ਕਿਤੇ ਤੁਹਾਨੂੰ ਨਹੀਂ ਮਿਲ ਸਕਦਾ। ਅਸੀਂ ਚੋਟ ਲੱਗੇ ਕੇਸਾਂ ਦੇ ਲਈ ਤੁਹਾਨੂੰ ਕੋਈ ਵੀ ਪੀਜੀਆਈ ਜਾਣ ਦੀ ਲੋੜ ਨਹੀਂ ਪਏਗੀ। ਸੋ ਪੇਸ਼ੈਂਟ ਨੂੰ ਜ਼ਿਆਦਾ ਲੰਬੀ ਉਡੀਕ ਕਰਨ ਦੀ ਲੋੜ ਨਹੀਂ, ਕਿਉਂਕਿ ਬਹੁਤ ਸਾਰਾ ਅਕਸਰ ਦੇਖਿਆ ਗਿਆ ਕਿ ਉਹ ਵੇਟ ਦੇ ਵਿੱਚ ਹੀ ਉਹਨਾਂ ਦੀ ਅੱਖ ਦੀ ਨਿਗਾਹ ਚਲੀ ਜਾਂਦੀ।
ਹੂੰ। ਹੂੰ।
ਡੋਨੇਸ਼ਨ ਦੀ ਦਰ ਹੈ ਉਹ ਸਾਡੇ ਇੰਡੀਆ ਦੇ ਵਿੱਚ ਬਹੁਤ ਲਿਮਿਟਿਡ ਹੈ।
ਬਿਲਕੁਲ।
ਅਗਰ ਦਸ ਬੰਦਿਆਂ ਨੂੰ ਪੁਤਲੀ ਦੀ ਲੋੜ ਹੈ ਤਾਂ ਸਿਰਫ ਇੱਕ ਬੰਦੇ ਨੂੰ ਪੁਤਲੀ ਮਿਲਦੀ ਹੈ।
ਹੂੰ।
ਸਾਡੇ ਸੈਂਟਰ ਦੇ ਵਿੱਚ ਕਿਉਂਕਿ ਅਸੀਂ ਆਲ ਓਵਰ ਇੰਡੀਆ ਅਲੱਗ-ਅਲੱਗ ਆਈ ਬੈਂਕਾਂ ਦੇ ਨਾਲ ਸਾਡੀ ਐਮ ਓ you sign ਹੋ ਰੱਖਿਆ ਹੈਗਾ, ਸੋ ਅਸੀਂ ਇਹ ਕਹਿ ਸਕਦੇ ਕਿ ਸਾਡੇ ਕੋਲ ਅਗਰ ਕੋਈ ਪੁਤਲੀ ਬਦਲਵਾਉਣ ਲਈ ਆਏ ਤਾਂ ਅਸੀਂ ਉਹਦਾ ਹਫਤੇ ਦੇ ਅੰਦਰ ਆਪਰੇਸ਼ਨ ਕਰ ਸਕਦੇ ਹਾਂ।
ਹੂੰ।
ਨੇਤਰ ਪ੍ਰਕਾਸ਼ ਕੀਆ ਗੁਰਦੇਵ ਦੇ ਨਾਮ ਤੋਂ ਲਿੱਤਾ ਹੈ।
ਹੂੰ।
ਇਸ ਹਸਪੀਟਲ ਦੀ ਜਿਹੜੀ ਮੇਨ ਮਕਸਦ ਬੇਸਿਕਲੀ ਪੈਸੇ ਉੱਤੇ ਨਹੀਂ ਟਿਕਿਆ ਹੋਇਆ, ਇਹ ਲੋਕਾਂ ਦੀ ਸੇਵਾ ਲਈ ਹੈ। ਕਿ ਸਾਡੇ ਕੋਲ ਅੱਖਾਂ ਦੀ ਸ਼ੂਗਰ ਦੇ ਅਸਰ ਦੇ ਕਰਕੇ ਅਮਰੀਕਨ ਮਸ਼ੀਨ ਲੱਗੀ ਹੋਈ ਹੈ, ਗ੍ਰੀਨ ਲੇਜ਼ਰ।
ਅੱਛਾ।
ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਦੇ ਇੱਕ ਸਾਲ ਦੇ ਪੀਰੀਅਡ ਲਈ ਸਾਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦਿੱਤਾ ਗਿਆ ਹੈ।
ਹੂੰ।
ਅਸੀਂ ਹੁਣ ਤੱਕ ਸਾਡੇ ਹਸਪੀਟਲ ਦੇ ਲਗਭਗ ਦੋ ਹਜ਼ਾਰ ਬੰਦਿਆਂ ਦੀ ਪੁਤਲੀ ਦਾ ਆਪਰੇਸ਼ਨ ਹੋ ਚੁੱਕਿਆ ਹੈ, ਜੋ ਕਿ ਪੰਜਾਬ ਦੇ ਲਈ ਇੱਕ ਰਿਕਾਰਡ ਦੀ ਤਰ੍ਹਾਂ ਹੈ। ਬਿਲਕੁਲ ਛੋਟੇ ਬੱਚਿਆਂ ਤੋਂ ਸਾਨੇ ਇੱਕ ਮਹੀਨੇ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬੰਦੇ ਤੱਕ ਦੀ ਪੁਤਲੀ ਬਦਲੀ ਹੋਈ।
ਅੱਛਾ, ਇੱਕ ਮਹੀਨੇ ਦੇ ਬੱਚੇ ਦੀ ਵੀ ਤੁਸੀਂ ਪੁਤਲੀ ਬਦਲੀ?
ਬਿਲਕੁਲ, ਕਿਉਂਕਿ ਦੇਖੋ ਪੁਤਲੀ ਜਿਹੜੀ ਬਲਾਈਂਡਨੈਸ ਹੈਗੀ ਹੈ ਇਹ ਕਾਫੀ ਕਾਮਨ ਹੈ।
ਹਾਂ।
ਸਾਡੇ ਕੋਲ ਬੰਦੇ ਆਉਂਦੇ ਆ, ਤੁਸੀਂ ਮੰਨ ਕੇ ਚੱਲੋਗੇ ਕਿ ਉਹਨਾਂ ਨੂੰ ਲੋਕ ਫੜ ਕੇ ਲੈ ਕੇ ਆਉਂਦੇ ਹਨ ਤੇ ਤੁਸੀਂ ਮੰਨੋਗੇ ਹਫਤੇ ਬਾਅਦ ਸਾਡੇ ਕੋਲ ਕਈ ਮਰੀਜ਼ ਆਪੇ ਬੱਸ ਦੇ ਵਿੱਚ ਬੈਠ ਕੇ ਇਕੱਲਿਆਂ ਸਾਨੂੰ ਦਿਖਾਣ ਆਉਂਦੇ ਆ।
ਹੂੰ।
ਸੋ ਅਸੀਂ ਕਵਾਂਗੇ ਇਹ ਇੱਕ ਲਾਈਫ ਚੇਂਜਿੰਗ ਸਰਜਰੀ ਹਾਂ। ਬਾਕੀ ਅੱਜ ਕੱਲ੍ਹ ਸ਼ੂਗਰ ਬਹੁਤ ਜ਼ਿਆਦਾ ਕਾਮਨ ਹੋ ਰੱਖੀ ਹੈ।
ਬਿਲਕੁਲ।
ਸ਼ੂਗਰ ਕਰਕੇ ਲੋਕਾਂ ਦੇ ਪਰਦੇ ਖਰਾਬ ਹੋ ਰਹੇ ਹਨ, ਲੋਕਾਂ ਨੂੰ ਬਲਾਈਂਡਨੈਸ ਹੋ ਰਹੀ ਹੈ।
ਹੂੰ ਹੂੰ।
ਇੰਡੀਆ ਵੈਸੇ ਵੀ ਵਰਲਡ ਦੀ ਬਲਾਈਂਡ ਕੈਪੀਟਲ ਹੈਗੀ ਹੈ, ਡਾਇਬਟਿਕ ਕੈਪੀਟਲ ਹੈ।
ਹੂੰ।
ਸੋ ਸਾਡੇ ਕੋਲ ਉਹਦਾ ਵੀ ਸਫਲ ਇਲਾਜ ਹੈ। ਅਸੀਂ ਇਹ ਕਹਿ ਸਕਦੇ ਕਿ ਤੁਹਾਡੀ ਬਹੁਤ ਸਾਰੀ ਕੰਡੀਸ਼ਨ ਜਿਨ੍ਹਾਂ ਨੂੰ ਅਸੀਂ ਠੀਕ ਕਰ ਸਕਦੇ, ਤੁਹਾਨੂੰ ਅੰਨੇਪਨ ਤੋਂ ਬਿਲਕੁਲ ਬਚਾ ਸਕਦੇ, ਤੁਹਾਡਾ ਅੰਨ੍ਹਾਪਨ ਦੂਰ ਕਰ ਸਕਦੇ।
ਬਚਾਇਆ ਜਾ ਸਕਦਾ।
ਬਿਲਕੁਲ ਬਿਲਕੁਲ ਜੀ।
ਪਰ ਅਸੀਂ ਕੋਈ ਵੀ ਇਲਾਜ ਜੋ ਰੱਖਿਆ ਹੈ, ਉਹ ਬੇਸਿਕਲੀ ਇੱਕ ਤਰੀਕੇ ਨਾਲ ਇੱਦਾਂ ਦਾ ਰੱਖਿਆ ਕਿ ਲੋਕ, ਹਰ ਇੱਕ ਬੰਦਾ, ਸਮਾਜ ਦਾ ਹਰ ਤਬਕਾ ਜਿਹੜਾ ਹੈਗਾ, ਉਹਨੂੰ ਅਫੋਰਡ ਕਰ ਸਕੇ। ਜਿਹੜੀ ਟੈਕਨੋਲੋਜੀ ਅਸੀਂ ਜੋ ਇੱਥੇ ਮਸ਼ੀਨਸ ਲਗਾਈਆਂ ਹੋਈਆਂ, ਚਾਹੇ ਉਹ ਜਾਂਚ ਦੇ ਮਾਮਲੇ ਹੈ, ਚਾਹੇ ਉਹ ਸਰਜਰੀ ਮਾਮਲੇ, ਉਹ ਵਰਲਡ ਕਲਾਸ ਮਸ਼ੀਨਸ ਹੈਗੀਆਂ।
ਹੂੰ
ਜਿਵੇਂ ਤੁਹਾਨੂੰ ਦੱਸਿਆ ਵੀ O C T ਦੀ ਸਭ ਤੋਂ ਐਡਵਾਂਸ ਮਸ਼ੀਨ ਆਪਟੋਪੋਲ ਦੇ ਨਾਮ ਤੋਂ ਮਸ਼ੀਨ ਆਉਂਦੀ ਹੈ, ਉਹ ਸਾਡੇ ਕੋਲ ਲੱਗੀ ਹੋਈ, ਜਿਹੜੀ ਤੁਹਾਡੇ ਪੂਰੀ ਪਿਛਲੇ ਪਰਦੇ ਦੀ ਜਾਂਚ ਕਰਕੇ ਦੱਸ ਦਿੰਦੀ ਵੀ ਤੁਹਾਡੇ ਕਿੱਥੇ ਕਿੱਥੇ ਬਲੱਡ ਆਇਆ ਹੋਇਆ।
ਹੂੰ
ਫਿਰ ਉਹਦੇ ਇਲਾਜ ਲਈ ਗ੍ਰੀਨ ਲੇਜ਼ਰ ਆਪਾਂ ਕਹਿੰਦੇ ਕਿ ਜਿਹੜਾ ਕਿ ਤੁਹਾਡੇ ਪਰਦੇ ਦੀ ਲੇਜ਼ਰ ਕਰਦੀ ਹੈ।
ਹੂੰ
ਸਾਡੇ ਕੋਲ ਕੁਆਂਟਲ ਦੀ ਅਮਰੀਕਨ ਮਸ਼ੀਨ ਜਿਹੜੀ ਹੈ, ਸਭ ਤੋਂ ਲੇਟੈਸਟ ਮਸ਼ੀਨ ਜਿਹੜੀ ਹੈ, ਉਹ ਲੱਗੀ ਹੋਈ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਜੇਕਰ ਮੈਂ ਤੁਹਾਨੂੰ ਕਹਾਂ ਕਿ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਅਜਿਹਾ ਹਸਪਤਾਲ ਹੈ ਜਿਸ ਦੇ ਵਿੱਚ ਸੱਤਰ ਕਿਸਮ ਦੇ ਆਪਰੇਸ਼ਨ ਅੱਖਾਂ ਨਾਲ ਸੰਬੰਧਿਤ ਬਿਮਾਰੀਆਂ ਦੇ ਹੁੰਦੇ ਆ, ਤੇ ਇਹਨਾਂ ਡਾਕਟਰ ਸਾਹਿਬ ਦੀ ਇੰਨੀ ਕੁਆਲੀਫਿਕੇਸ਼ਨ ਹੈ ਕਿ ਇਹ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕਾਂ ਦੇ ਆਪਰੇਸ਼ਨ ਕਰਦੇ ਆ। ਮੈਂ ਚਾਹੁੰਦਾ ਕਿ ਇਹ ਪਟਿਆਲਾ ਸ਼ਹਿਰ ਨੂੰ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗੇ ਤਾਂ ਜੋ ਉਹਨਾਂ ਦੀ ਖੱਜਲ ਖੁਆਰੀ ਘਟ ਸਕੇ। ਸੋ ਇਸ ਕਰਕੇ ਅੱਜ ਅਸੀਂ ਪਹੁੰਚ ਗਏ ਹਾਂ ਨੇਤਰ ਪ੍ਰਕਾਸ਼ ਹਸਪਤਾਲ ਦੇ ਵਿੱਚ, ਜਿੱਥੇ ਕਿ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਡਾਕਟਰ ਗੁਰਜੀਤ ਸਿੰਘ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ।
ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਹੈ।
ਜੀ।
ਮੈਂ ਅੱਖਾਂ ਦੀ ਅਗਲੀ ਪੁਤਲੀ ਦਾ, ਚਿੱਟੇ ਮੋਤੀਏ ਦਾ ਤੇ ਅੱਖਾਂ ਦੀ ਪਲਾਸਟਿਕ ਸਰਜਰੀ ਤੇ ਲੇਸਿਕ ਸਰਜਰੀ ਦਾ ਮਾਹਿਰ ਹਾਂ। ਮੈਂ ਆਪਣੀ ਸਟੱਡੀ ਜਿਹੜੀ ਹੈ ਦਿੱਲੀ ਦੇ ਮਸ਼ਹੂਰ ਸਰ ਗੰਗਾਰਾਮ ਹਸਪੀਟਲ ਅਤੇ ਬੰਗਲੌਰ ਦੇ ਇੰਡੀਆ ਦੇ ਮਸ਼ਹੂਰ ਹਸਪੀਟਲ ਨਾਰਾਇਣ ਨੇਤਰਾਲੇ ਤੋਂ ਕੰਪਲੀਟ ਕੀਤੀ ਹੈ ਤੇ ਮੈਨੂੰ ਆਪਣੀ ਪ੍ਰੈਕਟਿਸ ਦੇ ਵਿੱਚ ਲਗਭਗ ਸੋਲਾਂ ਸਾਲ ਦਾ ਐਕਸਪੀਰੀਅੰਸ ਹੈ।
ਜੀ
ਇਸ ਦੌਰਾਨ ਅਸੀਂ ਅੱਖਾਂ ਦੇ ਹਜ਼ਾਰਾਂ ਤਰ੍ਹਾਂ ਦੇ ਆਪਰੇਸ਼ਨ ਕੀਤੇ ਹਨ, ਜਿਹਦੇ ਵਿੱਚ ਅਗਲੀ ਪੁਤਲੀ ਦੇ ਆਪਰੇਸ਼ਨ ਕੰਪਲਿਕੇਟਡ ਤੋਂ ਕੰਪਲਿਕੇਟ, ਅੱਖਾਂ ਦੇ ਚੋਟ ਲੱਗੇ ਦੇ ਆਪਰੇਸ਼ਨ ਹੋ ਗਿਆ, ਪਲਾਸਟਿਕ ਸਰਜਰੀ ਦੇ ਕੇਸ, ਅੱਖਾਂ ਦੇ ਕੈਂਸਰ ਤੱਕ ਦੇ ਅਸੀਂ ਆਪਰੇਸ਼ਨ ਕਰਦੇ ਰਹੇ ਹਾਂ ਅਸੀਂ ਆਪਣੇ ਹਸਪੀਟਲ ਤੇ। ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਸਾਡੇ ਕੋਲ ਆਪਣੇ ਹਸਪੀਟਲ ਦੇ ਵਿੱਚ ਸਾਰੀ ਤਰ੍ਹਾਂ ਦੀ ਫੈਸਿਲਿਟੀ ਮੌਜੂਦ ਹੈ।
ਡਾਕਟਰ ਸਾਹਿਬ, ਤੁਸੀਂ ਪਹਿਲੇ ਦਸ ਡਾਕਟਰਾਂ ਦੇ ਵਿੱਚੋਂ ਆਉਂਦੇ ਹੋ, ਤੇ ਫਿਰ ਕਾਰਨ ਕੀ ਹੈ ਕਿ ਤੁਸੀਂ ਪਟਿਆਲਾ ਸ਼ਹਿਰ ਦੇ ਵਿੱਚ ਹੀ ਬੈਠੇ ਹੋ, ਕਿਉਂਕਿ ਜਦੋਂ ਤੁਹਾਡੇ ਕੋਲ ਵਿਦੇਸ਼ਾਂ ਦੀ ਬਹੁਤ ਸਾਰੀਆਂ ਆਫਰਾਂ ਸਨ?
ਬਿਲਕੁਲ, ਲਾਈਫ ਦੇ ਵਿੱਚ ਕਈ ਤਰ੍ਹਾਂ ਦੀ ਓਪਰਚੁਨਿਟੀ ਜ਼ਰੂਰ ਮਿਲੀਆਂ ਹਨ। ਜਦ ਮੈਂ ਬੈਂਗਲੌਰ ਦੇ ਵਿੱਚ ਕੰਮ ਕਰਦਾ ਹੁੰਦਾ ਸੀ ਤਾਂ ਮੈਂ ਦੇਖਦਾ ਹੁੰਦਾ ਸੀ ਕਿ ਮੈਂ ਉੱਥੋਂ ਦੇ ਲੋਕਾਂ ਦਾ ਇਲਾਜ ਕਰ ਰਿਹਾ ਤੇ ਮੇਰੇ ਮਨ 'ਚ ਜ਼ਰੂਰ ਇਹ ਗੱਲ ਖੜਕਦੀ ਹੁੰਦੀ ਸੀਗੀ ਕਿ ਮੈਨੂੰ ਆਪਣੇ ਸ਼ਹਿਰ, ਆਪਣੇ ਪੰਜਾਬ ਦੇ ਵਿੱਚ ਜਾ ਕੇ ਆਪਣੇ ਲੋਕਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੋ ਮੇਰੇ ਲਈ ਕੋਈ ਇੰਸਪੀਰੇਸ਼ਨ ਸੀ, ਤਾਂ ਹੀ ਮੈਂ ਦਿੱਲੀ ਤੇ ਬੈਂਗਲੌਰ ਵਰਗੇ ਸ਼ਹਿਰ, ਜਿੱਥੇ ਮੈਨੂੰ ਅੱਗੇ ਲਾਈਫ ਦੇ ਵਿੱਚ ਬਹੁਤ ਤਰ੍ਹਾਂ ਦੀ ਅੱਗੇ ਓਪਰਚੁਨਿਟੀ ਮਿਲ ਰਹੀ, ਈਵਨ ਮੈਨੂੰ ਯੂ ਐਸ ਏ ਤੇ ਸਿੰਗਾਪੁਰ ਤੋਂ ਵੀ ਆਫਰ ਆਈ ਸੀ, ਪਰ ਮੈਨੂੰ ਲੱਗਿਆ ਵੀ ਮੈਨੂੰ ਆਪਣੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਹੀ ਕਰਕੇ ਮੈਂ ਇੱਥੇ ਮੁੜ ਆ ਕੇ ਇੱਥੇ ਮੈਂ ਆਪਣਾ ਹਸਪੀਟਲ ਬਣਾਇਆ।
ਜੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਿਹਾ ਕਿ ਸੱਤਰ ਕਿਸਮ ਦੇ ਅੱਖਾਂ ਦੇ ਆਪਰੇਸ਼ਨ, ਅੱਜ ਤੱਕ ਅਸੀਂ ਕੀ ਬਹੁਤ ਸਾਰੇ ਲੋਕਾਂ ਨੇ ਸਿਰਫ ਇੰਨਾ ਕੀ ਸੁਣਿਆ ਸੀ ਵੀ ਇੱਕ ਤਾਂ ਐਨਕ ਉਤਾਰਨ ਵਾਲਾ ਹੁੰਦਾ, ਇੱਕ ਮੋਤੀ ਦਾ ਆਪਰੇਸ਼ਨ ਹੁੰਦਾ, ਜਾਂ ਕੋਈ ਮਾੜਾ ਮੋਟਾ ਹੋਰ ਦੂਜਾ ਤੀਜਾ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਸੱਤਰ ਤਰ੍ਹਾਂ ਦੀ ਗੱਲ ਕਰ ਰਹੇ ਹੋ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅੱਖ ਦੇ ਬਾਰੇ ਅਕਸਰ ਇਹੀ ਸੋਚਦੇ ਹਾਂ ਕਿ ਆਮ ਲੋਕਾਂ ਦੀ ਧਾਰਨਾ ਇਹੀ ਹੈ ਕਿ ਸ਼ਾਇਦ ਅੱਖ ਦੇ ਵਿੱਚ ਇੱਕ ਚਿੱਟੇ ਮੋਤੀਏ ਦੀ ਬਿਮਾਰੀ ਹੈ ਜਾਂ ਇੱਕ ਐਨਕਾਂ ਦਾ ਆਪਰੇਸ਼ਨ ਹੈ ਜਾਂ ਕਾਲਾ ਮੋਤੀਆ ਹੈ। ਲੋਕਾਂ ਨੂੰ ਜ਼ਿਆਦਾਤਰ ਲੋਕਾਂ ਨੂੰ ਜ਼ਿਆਦਾਤਰ ਤਿੰਨ ਚਾਰ ਬਿਮਾਰੀਆਂ ਬਾਰੇ ਹੀ ਪਤਾ ਹੈ, ਪਰ ਅੱਖ ਸਮੇਂ ਦੇ ਨਾਲ ਕਾਫੀ ਜ਼ਿਆਦਾ ਐਡਵਾਂਸ ਬ੍ਰਾਂਚ ਬਣ ਚੁੱਕੀ ਹੈ, ਇੱਕ ਸੁਪਰ ਸਪੈਸ਼ਲਟੀ ਬ੍ਰਾਂਚ ਬਣ ਚੁੱਕੀ ਹੈ, ਜਿਹਦੇ ਨਾਲ ਅੱਖਾਂ ਦੇ ਵਿੱਚ ਵੀ ਬਾਰਾਂ ਤਰ੍ਹਾਂ ਦੀ ਬ੍ਰਾਂਚਸ ਨਿਕਲ ਆਈਆਂ ਹਨ।
ਜੀ। ਹੂੰ ਹੂੰ ਜੀ।
ਸੋ ਅਸੀਂ ਅੱਖਾਂ ਦੀ ਅਗਲੀ ਪੁਤਲੀ ਦਾ, ਪਿਛਲੇ ਪਰਦੇ ਦਾ, ਅੱਖਾਂ ਦੇ ਕਾਲੇ ਮੋਤੀਏ ਦਾ, ਅੱਖਾਂ ਦੇ ਭਿੰਗੇਪਨ ਦਾ, ਚਸ਼ਮੇ ਹਟਾਉਣ ਦਾ ਆਪਰੇਸ਼ਨ, ਅੱਖਾਂ ਦੀ ਚੋਟ ਲੱਗਣ ਦੇ ਆਪਰੇਸ਼ਨ, ਹਰ ਇੱਕ ਤਰ੍ਹਾਂ ਦੇ ਆਪਰੇਸ਼ਨ, ਲਗਭਗ ਸੱਤਰ ਤਰ੍ਹਾਂ ਦੇ ਆਪਰੇਸ਼ਨ ਮੈਂ ਖੁਦ ਕਰਦਾ ਹਾਂ, ਜਿਹਦੇ ਨਾਲ ਅਸੀਂ ਅੱਖਾਂ ਨੂੰ, ਜਿਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ ਅੱਖਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ।
ਹੂੰ
ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਂਦੀ, ਹਰ ਇੱਕ ਤਰ੍ਹਾਂ ਦਾ ਇਲਾਜ ਇੱਥੇ ਹੁੰਦਾ ਹੈ।
ਡਾਕਟਰ ਸਾਹਿਬ, ਮੈਂ ਦੇਖਿਆ ਕਿ ਕਾਫੀ ਵਧੀਆ ਤੁਸੀਂ ਇਨਫਰਾਸਟ੍ਰਕਚਰ ਰੈਡੀ ਕੀਤਾ, ਅਤੀ ਆਧੁਨਿਕ ਜਿਹੜੀਆਂ ਮਸ਼ੀਨਾਂ ਤੁਸੀਂ ਇੱਥੇ ਲਗਾਈਆਂ ਨੇ ਔਰ ਜਿਹੜੀਆਂ ਤੁਸੀਂ ਬਿਮਾਰੀਆਂ ਦੱਸ ਰਹੇ ਹੋ, ਤੁਸੀਂ ਇੱਕ ਜ਼ਿਕਰ ਕੀਤਾ ਭੈਂਗੇਪਨ ਦਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਭੈਂਗਾਪਨ ਹੈ ਬੱਚਿਆਂ ਦੇ ਵਿੱਚ ਵੀ ਹੁੰਦਾ, ਬਹੁਤ ਸਾਰੇ ਪੇਰੈਂਟਸ ਜਿਹੜੇ ਆ ਬੜੇ ਚਿੰਤਤ ਰਹਿੰਦੇ ਆ, ਕੀ ਇਸ ਦਾ ਸਫਲ ਇਲਾਜ ਹੈ?
ਹਾਂ, ਬਿਲਕੁਲ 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 ਹੈ ਜੀ। ਦੇਖੋ, ਭਿੰਗੇਪਨ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਸਾਨੂੰ ਬੱਚਿਆਂ ਦੀ ਅੱਖਾਂ ਦਾ ਨੰਬਰ ਜ਼ਰੂਰ ਚੈੱਕ ਕਰਵਾਉਣਾ ਚਾਹੀਦਾ। ਅਗਰ ਤੁਹਾਨੂੰ ਕਲਾ ਬੱਚੇ ਦੇ ਕਲਾਸਰੂਮ ਤੋਂ ਕੰਪਲੇਂਟ ਆ ਰਹੀ ਹੈ ਕਿ ਤੁਹਾਡਾ ਬੱਚਾ ਜਿਹੜਾ ਹੈ ਪਿੱਛੇ ਬੈਠ ਕੇ ਬਲੈਕ ਬੋਰਡ ਸਾਫ਼ ਨਹੀਂ ਦੇਖ ਪਾ ਰਿਹਾ, ਤਾਂ ਇਹ ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਜਿਹਦੇ ਵਿੱਚ ਮਾਪਿਆਂ ਨੂੰ ਜ਼ਰੂਰ ਆ ਕੇ ਬੱਚਿਆਂ ਦੀ ਆਪਣੀ ਅੱਖ ਦੀ ਜਾਂਚ ਕਰਵਾਉਣੀ ਚਾਹੀਦੀ ਹੈ।
ਹੂੰ ਜੀ ਜੀ ਜੀ
ਮੋਸਟ ਮੈਂ ਕਹਾਂਗਾ ਨੱਬੇ ਪਰਸੈਂਟ ਬੱਚਿਆਂ ਦੇ ਵਿੱਚ ਅੱਖ ਦਾ ਨੰਬਰ ਹੀ ਮੇਨ ਚੀਜ਼ ਹੁੰਦੀ ਹੈ।
ਹੂੰ
ਅਗਰ ਸਮੇਂ ਸਿਰ ਅੱਠ ਸਾਲ ਦੀ ਉਮਰ ਤੋਂ ਪਹਿਲੇ ਅਗਰ ਚਸ਼ਮਾ ਲੱਗ ਜਾਂਦਾ ਹੈ ਤਾਂ ਭਿੰਗੇਪਨ ਦੇ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਅਗਰ ਭਿੰਗਾਪਨ ਹੈ ਵੀ ਹੈ ਤਾਂ ਉਹ ਕੰਟਰੋਲ 'ਚ ਰਹਿੰਦਾ।
ਹੂੰ
ਸਿਰਫ ਦਸ ਪਰਸੈਂਟ ਲੋਕ ਨੂੰ ਸਰਜਰੀ ਲੋੜ ਪੈਂਦੀ ਹੈ। ਅਗਰ ਉਹ ਦਸ ਪਰਸੈਂਟ ਦੇ ਤੁਸੀਂ ਆਉਂਦੇ ਹੋ ਤਾਂ ਉਹਦਾ ਵੀ ਇਲਾਜ ਸਾਡੇ ਕੋਲ, ਸਫਲ ਇਲਾਜ ਸਾਡੇ ਕੋਲ ਅਵੇਲੇਬਲ ਹੈ।
ਜੀ, ਇੱਥੇ ਮੈਂ ਨਾਲ ਦੀ ਨਾਲ ਗੱਲ ਕਰਦਾ ਚੱਲਦਾ, ਕੈਂਸਰ ਦੀ ਤੁਸੀਂ ਗੱਲ ਕੀਤੀ ਹੈ, ਅੱਖਾਂ ਦਾ ਵੀ ਕੈਂਸਰ ਹੁੰਦਾ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਜਿਵੇਂ ਸਾਰੇ ਸਰੀਰ ਦਾ ਅੰਗਾਂ ਦਾ ਕੈਂਸਰ ਹੁੰਦਾ, ਐਵੇਂ ਅੱਖ ਵੀ ਸਰੀਰ ਦਾ ਅੰਗ ਹੀ ਹੈ, ਪਰ ਇਹ ਬਹੁਤ ਇੱਕ ਨਿਗਲੈਕਟਡ ਚੀਜ਼ ਹੈ ਕਿਉਂਕਿ ਬਹੁਤ ਸਾਰੇ ਡਾਕਟਰਾਂ ਨੂੰ ਵੀ ਇਸ ਬਾਰੇ ਉਨੀ ਨੌਲੇਜ ਨਹੀਂ ਹੈ।
ਹੂੰ ਜੀ ਜੀ
ਬਾਹਰ ਵਿਦੇਸ਼ਾਂ ਦੇ ਵਿੱਚ, ਜਿਵੇਂ ਮੈਂ ਬਾਹਰ ਤੁਹਾਨੂੰ ਦੱਸਿਆ ਹੈਗਾ ਕਿ ਵੀ ਯੂਰਪ ਦੇ ਵਿੱਚ ਜਾਈਦਾ ਹੈਗਾ, ਉੱਥੇ ਤਾਂ ਕਿਉਂਕਿ ਧੁੱਪ ਦੀ ਸੂਰਜ ਦੀ ਸਿੱਧੀ ਧੁੱਪ ਪੈਂਦੀ ਹੈ, ਸੋ ਚਮੜੀ ਦੇ ਕੈਂਸਰ ਦੇ ਨਾਲ ਨਾਲ ਅੱਖਾਂ ਦਾ ਕੈਂਸਰ ਕਾਫੀ ਕਾਮਨ।
ਹੂੰ ਹੂੰ
ਅਸੀਂ ਉੱਥੇ ਜਾ ਕੇ ਕੈਂਸਰ ਦਾ ਇਲਾਜ ਕਰਦੇ ਹਾਂ।
ਹੂੰ
ਤਾਂ ਇੱਥੇ ਵੀ ਸਮੇਂ ਨਾਲ ਹੁਣ ਦੇਖਿਆ ਜਾ ਰਿਹਾ ਹੈ ਕਿ ਸਾਡੇ ਇੰਡੀਆ ਦੇ ਵਿੱਚ ਵੀ, ਖਾਸ ਕਰਕੇ ਸਾਡੇ ਪੰਜਾਬ ਜਿੱਥੇ ਧੁੱਪ ਵਗੈਰਾ ਕਾਫੀ ਤੇਜ਼ ਹੁੰਦੀ ਹੈ ਗਰਮੀਆਂ ਦੇ ਵਿੱਚ, ਇੱਥੇ ਅੱਖਾਂ ਦਾ ਕੈਂਸਰ ਕਾਫੀ ਕਾਮਨ ਹੋ ਰਿਹਾ, ਤਾਂ ਉਹਦਾ ਸਫਲ ਇਲਾਜ ਸਾਡੇ ਕੋਲ ਬਿਲਕੁਲ ਅਵੇਲੇਬਲ ਹੈ।
ਹਾਂ ਹਾਂ ਇੱਕ ਅਸੀਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਚੋਟ ਲੱਗਦੀ ਹੈ।
ਹਾਂਜੀ
ਜਦੋਂ ਚੋਟ ਕਿਸੇ ਦੇ ਲੱਗਦੀ ਹੈ, ਐਕਸੀਡੈਂਟ ਹੋ ਜਾਂਦਾ ਹੈ, ਕੋਈ ਗਿਰ ਜਾਂਦਾ ਜਾਂ ਕੋਈ ਚੀਜ਼ ਲੱਗ ਜਾਂਦੀ ਹੈ, ਤੇ ਉਹ ਕਹਿੰਦੇ ਆ ਕਿ ਪੁਤਲੀ ਦੇ ਵਿੱਚ ਨੁਕਸਾਨ ਹੋ ਗਿਆ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ
ਜਦੋਂ ਪੁਤਲੀ ਦਾ ਨੁਕਸਾਨ ਹੁੰਦਾ ਤੇ ਸਭ ਤੋਂ ਪਹਿਲਾਂ ਇੱਥੇ ਦੇ ਜਿੰਨੇ ਵੀ ਹਸਪੀਟਲ ਨੇ ਉਹ ਪੀਜੀਆਈ ਰੈਫਰ ਕਰਦੇ ਆ, ਪਰ ਪੀਜੀਆਈ ਦਾ ਤਿੰਨ ਤਿੰਨ ਚਾਰ ਚਾਰ ਸਾਲ ਵਾਰੀ ਨਹੀਂ ਆਉਂਦੀ ਬੰਦੇ ਦੀ, ਤੇ ਉਸ ਦਾ ਤੁਸੀਂ ਆਪਰੇਸ਼ਨ ਕਰੋਗੇ ਤੇ ਕਿੰਨੀ ਦੇਰ ਚ ਕਰ ਦੋਗੇ?
ਹਾਂਜੀ ਬਿਲਕੁਲ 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 ਜੀ। ਦੇਖੋ, ਇੱਦਾਂ ਹੈਗਾ, ਜਿਹੜੀ ਚੋਟ ਲੱਗੇ ਕੇਸ ਹੁੰਦੇ ਹੈਗੇ, ਜਿਵੇਂ ਕਿ ਅੱਖ ਦੇ ਵਿੱਚ ਕੋਈ ਕੈਮੀਕਲ ਪੈ ਜਾਣਾ, ਲੋਕ ਜਿਹੜੇ ਫੈਕਟਰੀਆਂ 'ਚ ਕਰ, ਖਾਸ ਕਰਕੇ ਜਿਵੇਂ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਸਾਡਾ ਤਾਂ ਫਸਲ ਦੇ ਨਾਲ ਐਗਰੀਕਲਚਰਲ ਏਰੀਆ ਸਾਡਾ ਮੇਨ ਕਿੱਤਾ ਹੈਗਾ, ਤਾਂ ਇਹੋ ਜਿਹੇ ਚੀਜ਼ਾਂ ਦੇ ਵਿੱਚ ਅਕਸਰ ਅੱਖ ਦੇ ਵਿੱਚ ਕਈ ਵਾਰੀ ਚੋਟ ਲੱਗ ਜਾਂਦੀ ਹੈ, ਜਿਹਦੇ ਕਰਕੇ ਸਾਡੀ ਪੁਤਲੀ ਡੈਮੇਜ ਹੋ ਜਾਂਦੀ ਹੈ ਜਾਂ ਸਾਨੂੰ ਪਿਛਲੇ ਪਰਦੇ ਦੀ ਕੋਈ ਪ੍ਰੋਬਲਮ ਆ ਸਕਦੀ ਹੈ।
ਹੂੰ ਜੀ ਜੀ ਹੂੰ
ਸੋ ਸਾਰੀ ਚੀਜ਼ਾਂ, ਕਿਉਂਕਿ ਮੈਂ ਖੁਦ ਪੁਤਲੀ ਦਾ ਸਪੈਸ਼ਲਿਸਟ ਹੈਗਾ ਤੇ ਮੈਂ ਪਲਾਸਟਿਕ ਸਰਜਰੀ ਦਾ ਵੀ ਕੇਸ ਕਰਦਾ, ਤਾਂ ਸਾਡੇ ਅਸੀਂ ਇਹ ਕਹਿ ਸਕਦੇ ਸਾਡੇ ਤੋਂ ਵਧੀਆ ਇਲਾਜ ਹੋਰ ਕਿਤੇ ਤੁਹਾਨੂੰ ਨਹੀਂ ਮਿਲ ਸਕਦਾ।
ਹੂੰ ਹੂੰ
ਅਸੀਂ ਚੋਟ ਲੱਗੇ ਕੇਸਾਂ ਦੇ ਲਈ ਤੁਹਾਨੂੰ ਕੋਈ ਵੀ ਪੀਜੀਆਈ ਜਾਣ ਦੀ ਲੋੜ ਨਹੀਂ ਪਏਗੀ।
ਅੱਛਾ।
ਹਰ ਇੱਕ ਤਰ੍ਹਾਂ ਦਾ ਇਲਾਜ ਸਾਡੇ ਕੋਲ ਐਮਰਜੈਂਸੀ ਚੌਵੀ ਬਾਈ ਸੱਤ, ਯਾਨੀ ਕਿ ਚੌਵੀ ਘੰਟੇ ਸਾਡੇ ਕੋਲ ਐਮਰਜੈਂਸੀ ਅਵੇਲੇਬਲ ਹੈ।
ਹੂੰ
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਪੁਤਲੀ ਬਦਲਣ ਦੀ, ਅਗਰ ਆਪਾਂ ਪੁਤਲੀ ਬਦਲਣ ਦੀ ਗੱਲ ਕਰੀਏ ਤਾਂ ਅਕਸਰ ਸੁਣਨ ਨੂੰ ਆਉਂਦਾ ਹੈਗਾ ਕਿ ਵੀ ਨਹੀਂ ਜੀ, ਪੁਤਲੀ ਲਈ ਤਾਂ ਤੁਹਾਨੂੰ ਦੋ ਦੋ ਤਿੰਨ ਤਿੰਨ ਸਾਲ ਵੇਟ ਕਰਨੀ ਪੈਣੀ ਹੈ।
ਜੀ ਜੀ ਕਿਉਂਕਿ ਲੈਣੀ ਪਏਗੀ, ਮੰਗਾਣੀ ਪਏਗੀ।
ਬਿਲਕੁਲ, ਕਿਉਂਕਿ ਦੇਖੋ, ਪੁਤਲੀ ਦੀ ਜਿਹੜੀ ਡੋਨੇਸ਼ਨ ਦੀ ਦਰ ਹੈ ਉਹ ਸਾਡੇ ਇੰਡੀਆ ਦੇ ਵਿੱਚ ਬਹੁਤ ਲਿਮਿਟਿਡ ਹੈ।
ਬਿਲਕੁਲ।
ਅਗਰ ਦਸ ਬੰਦਿਆਂ ਨੂੰ ਪੁਤਲੀ ਦੀ ਲੋੜ ਹੈ ਤਾਂ ਸਿਰਫ ਇੱਕ ਬੰਦੇ ਨੂੰ ਪੁਤਲੀ ਮਿਲਦੀ ਹੈ।
ਹੂੰ
ਸਾਡੇ ਸੈਂਟਰ ਦੇ ਵਿੱਚ, ਕਿਉਂਕਿ ਅਸੀਂ ਆਲ ਓਵਰ ਇੰਡੀਆ ਅਲੱਗ-ਅਲੱਗ ਆਈ ਬੈਂਕਾਂ ਦੇ ਨਾਲ ਸਾਡੀ ਐਮਓਯੂ ਸਾਈਨ ਹੋ ਰੱਖਿਆ ਹੈਗਾ, ਸੋ ਅਸੀਂ ਇਹ ਕਹਿ ਸਕਦੇ ਕਿ ਸਾਡੇ ਕੋਲ ਅਗਰ ਕੋਈ ਪੁਤਲੀ ਬਦਲਵਾਉਣ ਲਈ ਆਏ ਤਾਂ ਅਸੀਂ ਉਹਦਾ ਹਫਤੇ ਦੇ ਅੰਦਰ ਆਪਰੇਸ਼ਨ ਕਰ ਸਕਦੇ ਹਾਂ।
ਹੂੰ
ਸੋ ਪੇਸ਼ੈਂਟ ਨੂੰ ਜ਼ਿਆਦਾ ਲੰਬੀ ਉਡੀਕ ਕਰਨ ਦੀ ਲੋੜ ਨਹੀਂ, ਕਿਉਂਕਿ ਬਹੁਤ ਸਾਰਾ ਅਕਸਰ ਦੇਖਿਆ ਗਿਆ ਕਿ ਉਹ ਵੇਟ ਦੇ ਵਿੱਚ ਹੀ ਉਹਨਾਂ ਦੀ ਅੱਖ ਦੀ ਨਿਗਾਹ ਚਲੀ ਜਾਂਦੀ ਹੈ।
ਜੀ ਹੂੰ ਡਾਕਟਰ ਸਾਹਿਬ, ਇੱਕ ਸਵਾਲ ਹੈ, ਇਹ ਲੋਕਾਂ ਲਈ ਹੈ ਕਿ ਜਿਵੇਂ ਤੁਹਾਡੇ ਡ- ਹਸਪਤਾਲ ਦਾ ਇਨਫਰਾਸਟ੍ਰਕਚਰ ਹੈ, ਤੁਹਾਡੀ ਐਡੀ ਵੱਡੀ ਕੁਆਲੀਫਿਕੇਸ਼ਨ ਹੈ, ਤੁਸੀਂ ਯੂਰਪ ਦੇ ਜਾ ਕੇ ਵੀ ਇਲਾਜ ਕਰਦੇ ਹੋ, ਤੁਹਾਡਾ ਅ, ਜਿਹੜਾ ਹਸਪੀਟਲ ਦੇਖ ਕੇ ਐਂ ਲੱਗਦਾ ਵੀ ਕਾਫੀ ਕੋਸਟਲੀ ਹੋਊਗਾ ਇਦਾਂ ਦਾ ਆਪਰੇਸ਼ਨ।
ਹਾਂਜੀ ਹਾਂਜੀ, ਬਿਲਕੁਲ। ਹਾਂ, ਇਹ ਜ਼ਰੂਰ ਲੋਕਾਂ ਦੇ ਵਿੱਚ ਧਾਰਨਾ ਕਈ ਵਾਰੀ ਆ ਜਾਂਦੀ ਹੈ, ਸ਼ਾਇਦ ਜਿੱਥੇ ਮਹਿੰਗੀਆਂ ਮਸ਼ੀਨਾਂ ਲੱਗੀਆਂ ਹੋਣਗੀਆਂ ਤੇ ਉੱਥੇ ਇਲਾਜ ਵੀ ਮਹਿੰਗਾ ਹੋਏਗਾ।
ਹੂੰ
ਤਾਂ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਸਾਡਾ ਜਿਵੇਂ ਹਸਪਤਾਲ ਦਾ ਨਾਮ ਹੈ ਨੇਤਰ ਪ੍ਰਕਾਸ਼, ਐਕਚੁਅਲੀ ਇਹ ਗੁਰਬਾਣੀ ਦੀ ਤੁਕ ਨੇਤਰ ਪ੍ਰਕਾਸ਼ ਕੀਆ ਗੁਰਦੇਵ ਦੇ ਨਾਮ ਤੋਂ ਲਿੱਤਾ।
ਹੂੰ ਹੂੰ
ਇਸ ਹਸਪਤਾਲ ਦੀ ਜਿਹੜੀ ਮੇਨ ਮਕਸਦ ਬੇਸਿਕਲੀ ਪੈਸੇ ਉੱਤੇ ਨਹੀਂ ਟਿਕਿਆ ਹੋਇਆ, ਇਹ ਲੋਕਾਂ ਦੀ ਸੇਵਾ ਲਈ ਹੈ।
ਜੀ ਜੀ
ਅਗਰ ਮੈਂ ਕੁਝ ਮਸ਼ੀਨਾਂ, ਬਹੁਤ ਹੀ ਐਡਵਾਂਸ ਮਸ਼ੀਨਾਂ ਲਗਾਈਆਂ, ਜਿਵੇਂ ਸਾਡੇ ਕੋਲ ਅਗਲੀ ਪੁਤਲੀ ਦੀ ਜਾਂਚ ਦੀ ਬਹੁਤ ਐਡਵਾਂਸ ਮਸ਼ੀਨ ਹੈ, ਸਾਡੇ ਕੋਲ ਪਿਛਲੇ ਪਰਦੇ ਦੀ ਪੋਲੈਂਡ ਤੋਂ ਲੱਗੀ ਹੋਈ ਮਸ਼ੀਨ ਹੈ, ਸਾਡੇ ਕੋਲ ਕਾਲੇ ਮੋਤੀਏ ਦੀ, ਸਾਡੇ ਕੋਲ ਅੱਖਾਂ ਦੀ ਸ਼ੂਗਰ ਦੇ ਅਸਰ ਦੇ ਕਰਕੇ ਅਮਰੀਕਨ ਮਸ਼ੀਨ ਲੱਗੀ ਹੋਈ ਹੈ, ਗ੍ਰੀਨ ਲੇਜ਼ਰ।
ਹੂੰ ਅੱਛਾ।
ਤੇ ਇਹ ਸਾਰੀ ਜਿਹੜੀ ਮਸ਼ੀਨਾਂ ਲਾਉਣ ਦਾ ਮੇਨ ਮਕਸਦ ਸੀਗਾ ਕਿ ਅਸੀਂ ਜਿਹੜੀ ਪੇਸ਼ੈਂਟ ਨੂੰ ਕੇਅਰ ਪ੍ਰੋਵਾਈਡ ਕਰੀਏ ਉਹ ਇੱਕ world level, world wide level ਦੇ ਉੱਤੇ ਹੋਵੇ।
ਹੂੰ
ਉਹਦੇ ਲਈ ਅਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਗਿਆ ਕਿ ਪੇਸ਼ੈਂਟ ਨੂੰ ਜੋ ਇਲਾਜ ਹੈ ਉਹ ਬਹੁਤ ਹੀ ਜਾਇਜ਼ ਰੇਟਾਂ ਦੇ ਉੱਤੇ ਮਿਲੇ।
ਜੀ।
ਇਹ ਸਾਡਾ ਮੇਨ ਕੰਸਰਨ ਹੈ, ਪੇਸ਼ੈਂਟ ਦੀ ਪ੍ਰੋਪਰ ਕੇਅਰ ਕੀਤੀ ਜਾਏ, ਪਰ ਉਹਦੇ ਵਿੱਚ ਉਹਦੀ ਫਾਈਨੈਂਸ਼ੀਅਲ ਕੰਡੀਸ਼ਨ ਦਾ ਜ਼ਰੂਰ ਧਿਆਨ ਰੱਖਿਆ ਜਾਏ। ਇਸ ਚੀਜ਼ ਦਾ ਸਾਡਾ ਜ਼ਰੂਰ ਹੈ। ਸੋ ਅਸੀਂ ਤੁਹਾਨੂੰ ਕਹਿ ਸਕਦੇ ਹਾਂ, ਤੁਸੀਂ ਇਸ ਮਾਮਲੇ ਬੇਫਿਕਰ ਹੋ, ਜੋ ਤੁਹਾਨੂੰ ਇਲਾਜ ਪ੍ਰੋਵਾਈਡ ਕੀਤਾ ਜਾਏਗਾ ਉਹ ਬਹੁਤ ਹੀ ਭਰੋਸੇਮੰਦ ਤੇ ਇੱਕ ਜਾਇਜ਼ ਰੇਟਾਂ ਦੇ ਉੱਤੇ ਪ੍ਰੋਵਾਈਡ ਕੀਤਾ ਜਾਏਗਾ।
ਹੂੰ ਹੂੰ ਚਲੋ, ਇਹ ਬਹੁਤ ਅੱਛੀ ਗੱਲ ਹੈ ਜੀ ਕਿ ਬਿਜ਼ਨਸ ਦੇ ਨਾਲ ਨਾਲ ਸੇਵਾ ਜਿਹੜੀ ਹੈ ਉਹ ਵੀ ਜ਼ਰੂਰੀ ਹੈ, ਜ਼ਰੂਰੀ ਹੈ।
ਹਾਂਜੀ, ਬਿਲਕੁਲ ਜੀ, ਬਿਜ਼ਨਸ ਨਾਲ ਸੇਵਾ ਜ਼ਰੂਰ ਨਾਲ ਚੱਲਣੀ ਚਾਹੀਦੀ ਹੈ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਵੈਸੇ ਵੀ ਆਪਾਂ ਲੋਕ ਤਾਂ ਦਸਵੰਧ ਕਰਦੇ ਹਾਂ ਸਾਰੇ ਲੋਕ, ਤੇ ਉਹ ਵੀ ਤੁਹਾਡੀ ਜਿਹੜੀ ਸੇਵਾ ਇੱਧਰਲੇ ਪਾਸੇ ਲੱਗ ਜਾਂਦੀ ਹੈ।
ਹਾਂਜੀ
ਹੁਣ ਗੱਲ ਆ ਜਾਂਦੀ ਹੈ ਅੱਜ ਦੇ ਕੱਲ੍ਹ ਦੇ ਟਾਈਮ ਦੇ ਵਿੱਚ, ਚਾਹੇ ਉਹ ਲੜਕੀਆਂ ਚਾਹੇ ਉਹ ਲੜਕੇ ਹੈ, ਯੰਗਸਟਰ ਜਿਹੜੇ ਹੈਗੇ, ਉਹਨਾਂ ਨੇ ਕੀ ਹੈ ਕਿ ਐਨਕ ਉਤਾਰ ਕੇ ਲੇਜ਼ਰ ਦਾ ਜਿਹੜਾ ਆਪਰੇਸ਼ਨ ਅੱਜ ਕੱਲ੍ਹ ਚੱਲਿਆ ਹੋਇਆ, ਬੜਾ ਫੇਮਸ ਵੀ ਹੈ, ਪਪੂਲਰ ਵੀ ਹੈ, ਉਹ ਤੁਹਾਡੇ ਤੋਂ ਕਿਉਂ ਕਰਾਉਣ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਤੁਸੀਂ ਤਾਂ ਇੰਨਾ ਵੱਡਾ ਵੱਡੇ ਕੰਮ ਕਰ ਰਹੇ ਹੋ, ਲੇਜ਼ਰ ਵਾਲਾ ਤੁਹਾਡੇ ਤੋਂ ਕਿਉਂ ਕਰਾਉਣ? ਕਿਸੇ ਹੋਰ ਤੋਂ ਵੀ ਕਰਾ ਸਕਦੇ ਆ।
ਦੇਖੋ, ਸਮੇਂ ਦੇ ਨਾਲ ਅਸੀਂ ਤੁਹਾਨੂੰ ਅਲੱਗ-ਅਲੱਗ ਐਡਸ ਦੇਖਣ ਨੂੰ ਮਿਲਣਗੀਆਂ ਕਿ ਬੜੀ ਤਰ੍ਹਾਂ ਦੀ ਮਸ਼ੀਨਾਂ ਆ ਚੁੱਕੀਆਂ ਹਨ, ਕਿਉਂਕਿ ਦੇਖੋ, ਇਹ ਸਾਇੰਸ ਹਮੇਸ਼ਾ ਐਵਰ ਚੇਂਜਿੰਗ ਬ੍ਰਾਂਚ ਹੁੰਦੀ ਹੈ।
ਹੂੰ
ਹਰ ਤਿੰਨ ਸਾਲ ਬਾਅਦ ਅਸੀਂ ਕਹਾਂਗੇ ਇੱਕ ਨਵੀਂ ਤਰ੍ਹਾਂ ਦੀ ਟੈਕਨੋਲੋਜੀ ਆ ਜਾਂਦੀ ਹੈ।
ਪਰ ਟੈਕਨੋਲੋਜੀ ਦੇ ਨਾਲ ਨਾਲ ਜੋ ਤੁਹਾਡੀ ਸਰਜਨ ਦੀ ਐਕਸਪਰਟੀਜ਼ ਆ, ਉਹ ਬਹੁਤ ਜ਼ਿਆਦਾ ਕਾਊਂਟ ਕਰਦੀ ਹੈ।
ਹੂੰ
ਮੈਂ ਇਹ ਕਹਾਂਗਾ ਕਿ ਪੁਤਲੀ ਬਲਣ, ਸੌਰੀ, ਜਿਹੜਾ ਲੇਸਿਕ ਦਾ ਆਪਰੇਸ਼ਨ ਹੈ, ਉਹ ਇੱਕ ਪੁਤਲੀ ਦਾ ਆਪਰੇਸ਼ਨ ਹੈ।
ਹਾਂ
ਤੁਹਾਡੀ ਅੱਖਾਂ ਦੀ ਅਗਲੀ ਪੁਤਲੀ ਨੂੰ ਟਰੀਟ ਕਰਕੇ ਤੁਹਾਡਾ ਐਨਕਾਂ ਦਾ ਨੰਬਰ ਹਟਾਇਆ ਜਾ ਰਿਹਾ।
ਜੀ ਬਿਲਕੁਲ ਹੂੰ
ਐਂਡ ਅਸੀਂ ਇੱਥੇ ਪੁਤਲੀ ਦੇ ਹੀ ਸਪੈਸ਼ਲਿਸਟ ਹੈਗੇ ਆ, ਤਾਂ ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਇੱਕ ਬਹੁਤ ਹੀ ਸੇਫਟੀ ਤੇ ਐਕੂਰੇਸੀ ਮਿਲਦੀ ਹੈ, ਕਿਉਂਕਿ ਇੱਕ ਮਾਹਿਰ ਦੇ ਕੋਲ ਆਪਰੇਸ਼ਨ ਕਰਵਾਉਣਾ ਤੇ ਮਸ਼ੀਨ ਦੀ ਨਵੀਂ ਹੋਣ ਦੇ ਨਾਲ ਉਹ ਤਾਂ ਬਿਲਕੁਲ ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਟੈਕਨੋਲੋਜੀ ਹੈ, ਪਰ ਉਹਦੇ ਨਾਲ ਇੱਕ ਐਕਸਪਰਟ ਤੋਂ ਕਰਵਾਉਣ ਦੇ ਨਾਲ ਤੁਹਾਨੂੰ ਆਪਾਂ ਕਹਿ ਸਕਦੇ ਕਿ ਤੁਹਾਡੀ ਐਨਕ ਸ਼ਰਤੀਆ ਤੌਰ ਦੇ ਉੱਤੇ ਰਹੇਗੀ ਐਂਡ ਵਿਦਆਊਟ ਐਨੀ ਕੰਪਲਿਕੇਸ਼ਨ, ਬਿਨਾਂ ਕਿਸੇ ਪ੍ਰੋਬਲਮ ਦੇ।
ਹੂੰ ਬਿਲਕੁਲ ਹੂੰ ਹੂੰ ਜੀ, ਮੈਂ ਦਰਸ਼ਕਾਂ ਨੂੰ ਦੱਸਦਾ, ਚਲਦੇ ਚਲਦੇ ਦੱਸ ਵੀ ਦਿਆਂ ਕਿ ਡਾਕਟਰ ਸਾਹਿਬ ਜਿਹੜੇ ਹੈਗੇ ਪੁਤਲੀ ਬਦਲਣ ਦੇ ਐਕਸਪਰਟ ਨੇ, ਮਤਲਬ ਅੱਖ ਬਦਲਣ ਦੇ ਐਕਸਪਰਟ ਨੇ, ਤੇ ਇਸ ਦੇ ਲਈ ਇਹਨਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇੱਕ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ। ਡਾਕਟਰ ਸਾਹਿਬ, ਕਿੰਨੀਆਂ ਪੁਤਲੀਆਂ ਬਦਲਤੀਆਂ ਤੁਸੀਂ? ਕਿਉਂਕਿ ਸਭ ਤੋਂ ਵੱਧ ਪੁਤਲੀ ਬਦਲਣ ਦਾ ਜਿਹੜਾ ਤੁਹਾਡਾ ਅਵਾਰਡ ਹੈ।
ਬਿਲਕੁਲ ਬਿਲਕੁਲ, ਸਾਨੂੰ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਦੇ ਇੱਕ ਸਾਲ ਦੇ ਪੀਰੀਅਡ ਲਈ ਸਾਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦਿੱਤਾ ਗਿਆ ਹੈ।
ਹੂੰ
ਅਸੀਂ ਹੁਣ ਤੱਕ ਸਾਡੇ ਹਸਪੀਟਲ ਦੇ ਲਗਭਗ ਦੋ ਹਜ਼ਾਰ ਬੰਦਿਆਂ ਦੀ ਪੁਤਲੀ ਦਾ ਆਪਰੇਸ਼ਨ ਹੋ ਚੁੱਕਿਆ ਹੈ, ਜੋ ਕਿ ਪੰਜਾਬ ਦੇ ਲਈ ਇੱਕ ਰਿਕਾਰਡ ਦੀ ਤਰ੍ਹਾਂ ਹੈ, ਕਿਉਂਕਿ ਇੱਥੇ ਅਕਸਰ ਇਹ ਮੰਨਿਆ ਜਾਂਦਾ ਸੀ ਕਿ ਪੁਤਲੀ ਬਦਲਣ ਦੇ ਆਪਰੇਸ਼ਨ ਪੰਜਾਬ ਬਹੁਤ ਘੱਟ ਹੁੰਦੇ ਹਨ, ਪਰ ਅਸੀਂ ਇਹਦੇ ਵਿੱਚ ਇੱਕ ਬੈਂਚਮਾਰਕ ਸਥਾਪਿਤ ਕੀਤਾ ਹੈ।
ਹੂੰ ਦੋ ਹਜ਼ਾਰ ਲੋਕਾਂ ਦੀ ਤੁਸੀਂ ਅੱਖਾਂ ਬਦਲਤੀਆਂ।
ਬਿਲਕੁਲ ਜੀ, ਬਿਲਕੁਲ। ਛੋਟੇ ਬੱਚਿਆਂ ਤੋਂ ਸਾਨੇ ਇੱਕ ਮਹੀਨੇ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬੰਦੇ ਤੱਕ ਦੀ ਪੁਤਲੀ ਬਦਲੀ ਹੋਈ ਹੈ।
ਅੱਛਾ, ਇੱਕ ਮਹੀਨੇ ਦੇ ਬੱਚੇ ਦੀ ਵੀ ਤੁਸੀਂ ਪੁਤਲੀ ਬਦਲੀ?
ਬਿਲਕੁਲ, ਕਿਉਂਕਿ ਦੇਖੋ ਪੁਤਲੀ ਜਿਹੜੀ ਬਲਾਈਂਡਨੈਸ ਹੈਗੀ ਹੈ, ਇਹ ਕਾਫੀ ਕਾਮਨ ਹੈ।
ਹਾਂ
ਸਾਡੇ ਕੋਲ ਬੰਦੇ ਆਉਂਦੇ ਆ, ਤੁਸੀਂ ਮੰਨ ਕੇ ਚੱਲੋਗੇ ਕਿ ਉਹਨਾਂ ਨੂੰ ਲੋਕ ਫੜ ਕੇ ਲੈ ਕੇ ਆਉਂਦੇ ਹਨ, ਤੇ ਤੁਸੀਂ ਮੰਨੋਗੇ ਹਫਤੇ ਬਾਅਦ ਸਾਡੇ ਕੋਲ ਕਈ ਮਰੀਜ਼ ਆਪੇ ਬੱਸ ਦੇ ਵਿੱਚ ਬੈਠ ਕੇ ਇਕੱਲਿਆਂ ਸਾਨੂੰ ਦਿਖਾਣ ਆਉਂਦੇ ਆ।
ਹੂੰ
ਸੋ ਅਸੀਂ ਕਵਾਂਗੇ ਇਹ ਇੱਕ ਲਾਈਫ ਚੇਂਜਿੰਗ ਸਰਜਰੀ ਹੈ।
ਮੇਰਾ ਨਾ ਅਗਲਾ ਸਵਾਲ ਵੀ ਤੁਹਾਡੇ ਤੋਂ ਇਹੀ ਹੈ ਕਿ ਬਹੁਤ ਸਾਰੇ ਲੋਕ ਅੰਨੇ, ਮਤਲਬ ਬਲਾਈਂਡ ਹੋ ਜਾਂਦੇ ਆ, ਦੇਖ ਨਹੀਂ ਪਾਉਂਦੇ, ਸੋ ਉਹ ਉਹਦੇ ਲਈ ਤੁਹਾਡੇ ਕੋਲ ਕੋਈ ਬੈਸਟ ਟ੍ਰੀਟਮੈਂਟ ਹੈ ਕਿ ਉਹ ਦੇਖ ਸਕੇ?
ਦੇਖੋ, ਅੰਨੇਪਨ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਨ ਕਾਰਨ ਹੈਗਾ ਉਹ ਅਗਲੀ ਪੁਤਲੀ ਦਾ ਅੰਨਾਪਨ ਹੈ, ਅਸੀਂ ਉਹਦਾ ਇਲਾਜ ਕਰਦੇ ਹਾਂ।
ਹੂੰ
ਬਾਕੀ ਅੱਜ ਕੱਲ੍ਹ ਸ਼ੂਗਰ ਬਹੁਤ ਜ਼ਿਆਦਾ ਕਾਮਨ ਹੋ ਰੱਖੀ ਹੈ, ਸ਼ੂਗਰ ਕਰਕੇ ਲੋਕਾਂ ਦੇ ਪਰਦੇ ਖਰਾਬ ਹੋ ਰਹੇ ਹਨ, ਲੋਕਾਂ ਨੂੰ ਬਲਾਈਂਡਨੈਸ ਹੋ ਰਹੀ ਹੈ।
ਬਿਲਕੁਲ। ਹੂੰ ਹੂੰ
ਇੰਡੀਆ ਵੈਸੇ ਵੀ ਵਰਲਡ ਦੀ ਬਲਾਈਂਡ ਕੈਪੀਟਲ ਹੈਗੀ ਹੈ, ਡਾਇਬਟਿਕ ਕੈਪੀਟਲ ਹੈ।
ਹੂੰ
ਸੋ ਸਾਡੇ ਕੋਲ ਉਹਦਾ ਵੀ ਸਫਲ ਇਲਾਜ ਹੈ। ਅਸੀਂ ਇਹ ਕਹਿ ਸਕਦੇ ਕਿ ਤੁਹਾਡੀ ਬਹੁਤ ਸਾਰੀ ਕੰਡੀਸ਼ਨ ਜਿਨ੍ਹਾਂ ਨੂੰ ਅਸੀਂ ਠੀਕ ਕਰ ਸਕਦੇ, ਤੁਹਾਨੂੰ ਅੰਨੇਪਨ ਤੋਂ ਬਿਲਕੁਲ ਬਚਾ ਸਕਦੇ, ਤੁਹਾਡਾ ਅੰਨਾਪਨ ਦੂਰ ਕਰ ਸਕਦੇ।
ਬਚਾਇਆ ਜਾ ਸਕਦਾ।
ਬਿਲਕੁਲ ਬਿਲਕੁਲ ਜੀ,
ਸੋ ਸ਼ੂਗਰ ਦੇ ਪੇਸ਼ੈਂਟ ਨੂੰ ਜ਼ਰੂਰ ਚਾਹੀਦਾ ਕਿ ਉਹ ਛੇ ਮਹੀਨੇ ਦੇ ਵਿੱਚ ਇੱਕ ਟੈਸਟ ਜ਼ਰੂਰ ਕਰਾਏ, ਤਾਂ ਜੋ ਇਹ ਜਿਹੜੀ ਥੋੜੀ ਬਹੁਤੀ ਦਿੱਕਤ ਹੈ ਇਹ ਬਲਾਈਂਡਨੈਸ ਵੱਲ ਨਾ ਵੱਧ ਜਾਵੇ।
ਬਿਲਕੁਲ ਬਿਲਕੁਲ, ਇਹ ਪ੍ਰੀਵੈਂਟੇਬਲ ਬਲਾਈਂਡਨੈਸ ਹੈ।
ਡਾਕਟਰ ਸਾਹਿਬ, ਕਿਹੜਾ ਟੈਸਟ ਕਿਹੜਾ ਜੀ ਉਹ?
ਦੇਖੋ, ਉਹਨੂੰ ਫੰਡਸ ਐਗਜ਼ਾਮੀਨੇਸ਼ਨ ਕਹਿੰਦੇ ਆ, ਜਿਹਦੇ ਅਸੀਂ ਤੁਹਾਡੇ ਪੂਰਾ ਪਿਛਲੇ ਤੇ ਜਾਂਚ ਕਰਦੇ ਹਾਂ।
ਹੂੰ
ਉਹਦੇ ਲਈ ਜਾਂਚ ਲਈ ਸਭ ਤੋਂ ਐਡਵਾਂਸ ਮਸ਼ੀਨ, ਜਿਹਨੂੰ O C T machine ਕਿਹਾ ਜਾਂਦਾ ਹੈ, ਸਾਡੇ ਕੋਲ ਉਹ ਮਸ਼ੀਨ ਅਵੇਲੇਬਲ ਹੈ, ਜਿਹੜੀ ਕਿ ਤੁਹਾਡੇ ਪਿਛਲੇ ਪਰਦੇ ਦੀ ਪੂਰੀ ਜਾਂਚ ਕਰਦੀ ਹੈ।
ਜੀ ਜੀ ਹਾਂ ਡਾਕਟਰ ਸਾਹਿਬ, ਇੱਕ ਜਿਵੇਂ ਅੱਜ ਕੱਲ੍ਹ ਨਾ ਬੜਾ ਰੁਝਾਨ ਹੋਇਆ ਪਿਆ ਕਿ ਲੋਕ ਸਮਾਰਟ ਦਿਖਣਾ ਚਾਹੁੰਦੇ ਆ। ਦੇਖੋ, ਦਿਖੇ ਵੀ ਕਿਉਂ ਨਾ, ਜਦੋਂ ਪਰਮਾਤਮਾ ਨੇ ਇੰਨੀ ਸੋਹਣੀ ਹੈ ਨਾ ਕਾਇਆ ਦਿੱਤੀ ਤੇ ਇਹਨੂੰ ਅੱਛਾ ਦਿਖਣਾ ਚਾਹੀਦਾ, ਪਰ ਅਨਫੋਰਚੂਨੇਟ ਕਿਸੇ ਦੀ ਅੱਖ ਖਰਾਬ ਹੋ ਜਾਂਦੀ ਹੈ, ਫਿਰ ਨਾ ਲੋਕ ਪੱਥਰ ਦੀ ਅੱਖ ਲਗਾ ਦਿੰਦੇ ਉਹਦੇ ਵਿੱਚ, ਤੇ ਉਹ ਪੱਥਰ ਦੀ ਅੱਖ ਓਨੀ ਵਧੀਆ ਨਹੀਂ ਲੱਗਦੀ, ਮਤਲਬ ਜਿਹਨੂੰ ਅਸੀਂ ਕਾਣਾ ਕਹਿ ਦਿੰਦੇ ਹਾਂ, ਇੱਕ ਅੱਖ 'ਤੇ ਪ੍ਰੋਬਲਮ ਹੁੰਦੀ ਹੈ, ਤੇ ਉਹ ਕੀ ਉਸ ਦਾ ਵੀ ਕੁਝ ਹੈ ਕਿ ਉਹਨੂੰ ਕਾਣਾ ਵੀ ਨਾ ਕਿਹਾ ਜਾਵੇ, ਉਹਦੀ ਅੱਖ ਵੀ ਸਹੀ ਲੱਗੇ?
ਬਿਲਕੁਲ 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 ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਦੇਖੋ ਕਈ ਵਾਰੀ ਬਿਲਕੁਲ, ਸਾਡੇ ਕੋਲ ਉਹਦਾ ਵੀ ਇਲਾਜ, ਕਿਉਂਕਿ ਮੈਂ ਪਲਾਸਟਿਕ ਸਰਜਨ ਹਾਂ, ਤਾਂ ਸਾਡੇ ਕੋਲ ਕਈ ਮੁੰਡੇ ਕੁੜੀਆਂ ਆਉਂਦੇ ਜਿਨ੍ਹਾਂ ਨੇ ਸਮਾਜ ਦੇ ਵਿੱਚ ਨਾ ਇੱਕ ਫੋਬੀਆ ਜਿਹਾ ਹੁੰਦਾ ਹੈਗਾ, ਕੋਈ ਵੀ ਕਿਸੇ ਦੀ ਅੱਖ ਚਿੱਟੀ ਦਿਖਦਾ ਹੈਗਾ ਤਾਂ ਜਿਵੇਂ ਤੁਸੀਂ ਵਰਡ ਯੂਜ਼ ਕੀਤਾ ਕਾਣਾ, ਤਾਂ ਉਹ ਜਿਹੜਾ ਬੰਦਾ ਉਸ ਤੋਂ ਸਫਰ ਕਰ ਰਿਹਾ ਉਹਨੂੰ ਬਹੁਤ ਦਿਲੋਂ ਲੱਗਦੀ ਹੈ।
ਹੂੰ ਹਾਂ ਹਾਂ
ਤਾਂ ਅਸੀਂ ਉਹ ਜਿਹੇ ਬੱਚਿਆਂ ਲਈ ਜਾਂ ਈਵਨ ਬਜ਼ੁਰਗਾਂ ਲਈ ਵੀ ਅਸੀਂ ਉਹਨਾਂ ਦੀ ਅੱਖ ਜਿਹੜੀ ਹੈ, ਅਸੀਂ ਮੂਵੇਬਲ ਅੱਖ ਪਾਉਂਦੇ ਹੈਗੇ ਆ।
ਬਿਲਕੁਲ ਲੱਗਦੀ ਹੈ ਜੀ। ਹੂੰ
ਤੁਸੀਂ ਦੇਖਿਆ ਹੋਵੇਗਾ, ਨਕਲੀ ਅੱਖ ਹਮੇਸ਼ਾ ਇੱਕ ਜਗ੍ਹਾ ਤੇ ਟਿਕੀ ਰਹਿੰਦੀ ਹੈ, ਪਰ ਅਸੀਂ ਆਪਰੇਸ਼ਨ ਕਰਕੇ ਉਹਦੇ ਅੱਖ ਦੇ ਵਿੱਚ ਮੂਵੇਬਲ ਨਕਲੀ ਅੱਖ ਲਗਾ ਸਕਦੇ ਹਾਂ, ਜਿਹਦੇ ਨਾਲ ਦੂਰ ਤੋਂ ਬਿਲਕੁਲ ਹੀ ਪਛਾਣ ਨਹੀਂ ਹੁੰਦਾ ਐਂਡ ਪੂਰੀ ਲਾਈਫ ਅਗਲੇ ਦੀ ਚੇਂਜ ਹੋ ਜਾਂਦੀ ਹੈ।
ਹਾਂ, ਪੱਥਰ ਦੀ ਲੱਗਦੀ ਹੈ। ਬਿਲਕੁਲ ਸਰ, ਇਹ ਕਿੰਨਾ ਕੋਸਟਲੀ ਹੁੰਦਾ ਜੀ, ਕਿੰਨਾ ਕੁ ਪੈਸਾ ਲੱਗ ਜਾਂਦਾ ਇਸ ਦੇ ਉੱਤੇ?
ਦੇਖੋ, ਕਾਸਟ ਵਾਈਜ਼ ਮੰਨ ਕੇ ਚੱਲੀਏ ਤਾਂ ਇਹ ਪ੍ਰੋਸੀਜਰ ਲਗਭਗ ਚਾਲੀ ਹਜ਼ਾਰ ਰੁਪਏ ਦੇ ਨੇੜੇ ਤੇੜੇ ਆਉਂਦਾ। ਅਗਰ ਵੱਡੇ ਸ਼ਹਿਰਾਂ ਕਰੀ ਤਾਂ ਇਹਦੇ ਲੱਖ ਲੱਖ ਰੁਪਏ ਵੀ ਚਾਰਜ ਕਰਦੇ। ਪਰ ਅਸੀਂ ਕੋਈ ਵੀ ਇਲਾਜ ਜੋ ਰੱਖਿਆ ਹੈ, ਉਹ ਬੇਸਿਕਲੀ ਇੱਕ ਤਰੀਕੇ ਨਾਲ ਐਦਾਂ ਦਾ ਰੱਖਿਆ ਕਿ ਲੋਕ, ਹਰ ਇੱਕ ਬੰਦਾ, ਸਮਾਜ ਦਾ ਹਰ ਤਬਕਾ ਜਿਹੜਾ ਹੈਗਾ, ਉਹਨੂੰ ਅਫੋਰਡ ਕਰ ਸਕੇ।
ਜੀ, ਇਹ ਤਾਂ ਬਹੁਤ ਅੱਛੀ ਗੱਲ ਹੈ ਵੀ ਹਰ ਬੰਦੇ ਲਈ ਤੁਸੀਂ ਸੋਚ ਰਹੇ ਹੋ।
ਹਾਂਜੀ, ਬਿਲਕੁਲ ਜੀ।
ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਹੋਰ ਬਣਦਾ, ਜਿੱਥੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਜਾਂ ਤੁਸੀਂ ਸਾਰੀ ਜਿਹੜੀ ਪੜ੍ਹਾਈ ਹੈ ਬਾਹਰੋਂ ਕਰ ਰਹੇ ਹੋ, ਯੂਰਪ ਦੇ ਵਿੱਚ ਤੁਸੀਂ ਟ੍ਰੀਟਮੈਂਟ ਹਰ ਤਿੰਨ ਮਹੀਨੇ ਬਾਅਦ ਕਰਨ ਜਾਂਦੇ ਹੋ, ਕੀ ਤੁਹਾਡੇ ਨਾਲ ਦੇ ਇੱਥੇ ਹੋਰ ਵੀ ਹਸਪੀਟਲ ਨੇ ਜਾਂ ਹੋਰ ਵੀ ਡਾਕਟਰ ਹੈਗੇ ਆ ਜਿਨ੍ਹਾਂ ਨੇ ਤੁਹਾਡੇ ਵਾਲੀ ਕੁਆਲੀਫਿਕੇਸ਼ਨ ਕੀਤੀ ਹੋਵੇ?
ਹਾਂਜੀ, ਬਿਲਕੁਲ ਹੋਣਗੇ ਜੀ। ਪਰ ਅਗਰ ਆਪਾਂ ਉੱਦਾਂ ਕਰਨ ਮੰਨ ਕੇ ਚੱਲੀਏ ਤਾਂ ਪੰਜਾਬ ਦੇ ਵਿੱਚ ਅਗਰ ਪੁਤਲੀ ਦੀ ਗੱਲ ਕਰਕੇ ਚੱਲੀਏ ਤਾਂ ਲਗਭਗ ਪੰਜ ਛੇ ਡਾਕਟਰ ਹੀ ਪੁਤਲੀ ਦਾ ਇਲਾਜ ਕਰ ਰਹੇ ਹਨ ਅਤੇ ਪਲਾਸਟਿਕ ਸਰਜਰੀ ਜਿਹੜਾ ਮੈਂ ਕਰ ਰਿਹਾ ਹੈਗਾ, ਉਹਦੇ ਵੀ ਤਿੰਨ ਚਾਰ ਡਾਕਟਰ।
ਹੂੰ
ਅਗਰ ਤੁਸੀਂ ਪੰਜਾਬ ਦੀ ਪੋਪੂਲੇਸ਼ਨ ਦੇਖੋ ਤਾਂ ਲਗਭਗ ਤਿੰਨ ਕਰੋੜ ਹੈ। ਅਗਰ ਤਿੰਨ ਕਰੋੜ ਪਿੱਛੇ ਪੰਜ ਛੇ ਡਾਕਟਰ ਵੀ ਹੈ ਤਾਂ ਲੋਕਾਂ ਨੂੰ ਡਾਕਟਰ ਲੱਭਣਾ ਮੁਸ਼ਕਿਲ ਹੋ ਜਾਂਦਾ ਕਈ ਵਾਰੀ।
ਹਾਂ, ਮੁਸ਼ਕਿਲ ਹੋ ਜਾਂਦਾ ਜੀ।
ਤਾਂ ਆਪਾਂ ਕਹਿ ਕੇ ਚੱਲਾਂਗੇ, ਮੈਂ ਇਹ ਨਹੀਂ ਕਹਿ ਰਿਹਾ ਕਿ ਇਕੱਲਾ ਇਲਾਜ ਮੈਂ ਹੀ ਕਰ ਰਿਹਾ, ਪਰ ਹਾਂ ਬਿਲਕੁਲ ਅਸੀਂ ਆਪਣੇ ਇਲਾਕੇ ਦੇ ਵਿੱਚ ਇੱਕੋ ਇੱਕ ਹਸਪੀਟਲ ਹੈ ਜਿਹੜੀ ਇਹ ਸਾਰੀ ਫੈਸਿਲਿਟੀ ਪ੍ਰੋਵਾਈਡ ਕਰ ਰਿਹਾ।
ਜੀ ਬਿਲਕੁਲ, ਉਹ ਤਾਂ ਅਸੀਂ ਦੇਖਿਆ ਹੀ ਹੈ। ਸੋ ਦੋਸਤੋ, ਨੇਤਰ ਪ੍ਰਕਾਸ਼ ਹਸਪੀਟਲ ਹੈ ਜਿੱਥੇ ਤੁਸੀਂ ਰੇਲਵੇ ਸਟੇਸ਼ਨ ਦੇ ਕੋਲ ਆ ਜਾਂਦੇ ਹੋ। ਰੇਲਵੇ ਸਟੇਸ਼ਨ ਦੇ ਬਿਲਕੁਲ ਥੋੜ੍ਹਾ ਜਿਹਾ ਅੱਗੇ ਫਲਾਈਓਵਰ ਹੋਟਲ ਤੋਂ ਬਿਲਕੁਲ ਪਹਿਲਾਂ ਤੁਹਾਨੂੰ ਇਹ ਹਸਪੀਟਲ ਮਿਲੂਗਾ। ਆਣਾ ਜਾਣਾ ਵੀ ਸੌਖਾ ਜੇ ਤੁਸੀਂ ਬੱਸ 'ਚ ਆਉਣਾ ਜਾਂ ਟ੍ਰੇਨ 'ਚ ਆਉਣਾ, ਕਿਉਂਕਿ ਦੂਰੋਂ ਦੂਰੋਂ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ, ਬਿਹਾਰ ਤੋਂ, ਯੂਪੀ ਤੋਂ ਇੱਥੇ ਪੇਸ਼ੈਂਟ ਆਉਂਦੇ ਆ ਤੇ ਉਹ ਟ੍ਰੀਟਮੈਂਟ ਕਰਾਉਂਦੇ ਆ।
ਬਿਲਕੁਲ ਬਿਲਕੁਲ
ਕਿਉਂਕਿ ਇੱਥੇ ਇੱਕ ਤਾਂ ਡਾਕਟਰ ਸਾਹਿਬ ਦੀ ਤੁਸੀਂ ਦੇਖ ਹੀ ਲਿੱਤਾ ਕਿ ਕਿੰਨੀ ਐਕਸਪੀਟੀਸ਼ਨ ਹੈ ਜਿਹੜੀ ਇਹਨਾਂ ਦੇ, ਕਿੰਨੇ ਐਕਸਪਰਟ ਨੇ। ਉਸ ਤੋਂ ਬਾਅਦ ਇਹਨਾਂ ਦੀ ਸਟੱਡੀ ਜਿਹੜੀ ਹੈ ਬਹੁਤ ਹਾਇਰ ਹੈ। ਇਸ ਤੋਂ ਇਲਾਵਾ ਸੇਵਾ ਦਾ ਜਿਹੜਾ ਭਾਵ ਹੈ ਇਹਨਾਂ ਦੇ ਅੰਦਰ, ਉਹ ਬੜਾ ਵਧੀਆ ਭਾਵ ਹੈ। ਕਿਉਂਕਿ ਮੈਂ ਗੱਲ ਕਰ ਰਿਹਾ ਸੀ ਇੱਥੇ ਪੇਸ਼ੈਂਟਸ ਦੇ ਨਾਲ, ਉਹ ਕਹਿੰਦੇ ਵੀ ਡਾਕਟਰ ਸਾਹਿਬ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਉਦੋਂ ਅਹਿਸਾਸ ਹੁੰਦਾ ਵੀ ਚਲੋ ਕਿਸੇ ਆਪਣੇ ਦੋਸਤ ਕੋਲ ਬੈਠੇ ਆ।
ਬਿਲਕੁਲ
ਸੋ ਅਸੀਂ ਵੀ ਉਹ ਫੀਲ ਕੀਤਾ। ਸੋ ਡਾਕਟਰ ਸਾਹਿਬ, ਇਸ ਤੋਂ ਇਲਾਵਾ ਜੇਕਰ ਕੋਈ ਮਤਲਬ ਥੋੜ੍ਹਾ ਜਿਹਾ ਬੰਦਾ ਮੱਧ ਵਰਗੀ ਹੈ ਜਾਂ ਕਮਜ਼ੋਰ ਹੈ, ਉਹਦੇ ਲਈ ਆਪਾਂ ਕੋਈ ਥੋੜ੍ਹਾ ਜਿਹਾ ਕੋਈ ਕੰਸੈਸ਼ਨ ਜਾਂ ਕੁਝ ਮਿਲਦਾ?
ਬਿਲਕੁਲ ਜੀ, ਬਿਲਕੁਲ। ਦੇਖੋ, ਕੰਸੈਸ਼ਨ ਵਰਡ ਮੈਂ ਕਹਾਂਗਾ ਕੰਸੈਸ਼ਨ ਨਹੀਂ, ਅਸੀਂ ਜਿਹੜੀ ਸੇਵਾ ਦੀ ਗੱਲ ਕੀਤੀ ਹੈ, ਅਸੀਂ ਬਿਲਕੁਲ ਮਰੀਜ਼ ਦੇ ਨਾਲ ਖੜੇ ਹਾਂ, ਠੀਕ ਹੈ।
ਹੂੰ ਜੀ
ਅਗਰ ਕੋਈ ਮਰੀਜ਼ ਨਹੀਂ ਅਫੋਰਡ ਕਰ ਪਾ ਰਿਹਾ, ਅਸੀਂ ਬਿਲਕੁਲ ਕੋਸ਼ਿਸ਼ ਕਰਾਂਗੇ ਕਿ ਉਹਦਾ ਜਾਇਜ਼, ਮੈਂ ਜਾਇਜ਼ ਵੀ ਨਹੀਂ ਕਹਾਂਗਾ, ਅਸੀਂ ਕਹਾਂਗੇ ਇੱਕ ਤਰੀਕੇ ਨਾਲ ਅਸੀਂ ਉਹਦੀ ਬਿਲਕੁਲ ਪੂਰੀ ਮਦਦ ਕਰਾਂਗੇ ਤਾਂ ਜੋ ਆਪਣੀ ਬਿਮਾਰੀ ਤੋਂ ਨਿਜਾਤ ਪਾ ਸਕੇ।
ਹੂੰ
ਅਸੀਂ ਉਹਦੇ ਨਾਲ ਖੜੇ ਹਾਂ।
ਮਤਲਬ ਨਾਲ ਹੈਗੇ ਹੋ ਤੁਸੀਂ, ਇਹ ਬਹੁਤ ਅੱਛੀ ਗੱਲ ਹੈ ਕਿਉਂਕਿ ਬਹੁਤ ਸਾਰੇ ਦਰਸ਼ਕ ਇਸ ਤਰ੍ਹਾਂ ਦੇ ਹੋਣਗੇ ਸਾਡੇ ਜਿਹੜੇ ਗ੍ਰਸਤ ਨੇ ਬਿਮਾਰੀ ਤੋਂ, ਪਰ ਉਹ ਪੈਸਾ ਨਹੀਂ।
ਬਿਲਕੁਲ ਜੀ, ਬਿਲਕੁਲ। ਅਸੀਂ ਸਮਾਂ ਪਾ ਕੇ ਬਹੁਤ ਸਾਰੀ ਐਨ ਜੀ ਓਜ਼ ਦੇ ਨਾਲ ਵੀ ਜੁੜ ਰਹੇ ਹਾਂ ਤਾਂ ਜੋ ਸਾਰੇ ਸਮਾਜ ਦੀ ਸੇਵਾ ਕੀਤੀ ਜਾਏ।
ਹੂੰ
ਇਹਨੂੰ ਸਿਰਫ ਇੱਕ ਪ੍ਰੋਫੈਸ਼ਨ ਜਾਂ ਉਹਦੇ ਤੇ ਨਾ ਰੱਖਿਆ ਜਾਏ, ਇਹਨੂੰ ਇੱਕ ਤਰੀਕੇ ਨਾਲ ਇੱਕ ਮੁਹਿੰਮ ਦੀ ਤਰ੍ਹਾਂ, ਕਿਉਂਕਿ ਦੇਖੋ ਇੰਨੀ ਦੂਰੋਂ ਜਿਹੜੀ ਆਪਾਂ ਗੱਲ ਕੀਤੀ ਵੀ ਬੈਂਗਲੌਰ ਤੋਂ, ਦਿੱਲੀ ਤੋਂ ਵਾਪਸ ਆਉਣ ਦਾ ਮਕਸਦ ਹੀ ਇਹੀ ਸੀਗਾ ਕਿ ਵੀ ਕਿਸੇ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਜਾ ਸਕੇ, ਜਿਹਦੀ ਕਿ ਮੈਨੂੰ ਪਰਮਾਤਮਾ ਨੇ ਆ ਸਕਿੱਲ ਬਖਸ਼ਿਆ ਹੈਗਾ।
ਹੂੰ ਡਾਕਟਰ ਸਾਹਿਬ, ਤੁਹਾਡੇ ਵਰਗੇ ਡਾਕਟਰਾਂ ਦਾ ਟਾਈਮ ਲੈਣਾ ਬੜਾ ਮੁਸ਼ਕਲ ਹੈ। ਤੁਸੀਂ ਤਾਂ ਓਪੀਡੀ 'ਚ ਮੈਂ ਦੇਖਿਆ ਬਾਹਰ ਭੀੜ ਲੱਗੀ ਹੋਈ ਹੈ, ਤੇ ਜੇਕਰ ਕੋਈ ਕੈਂਪ ਕਰਨਾ ਚਾਹੁੰਦਾ ਸ਼ਹਿਰ ਦੇ ਵਿੱਚ, ਥੋੜਾ ਨੇੜੇ ਤੇੜੇ ਪਿੰਡ ਦੇ ਵਿੱਚ ਕੈਂਪ ਕਰਨਾ ਚਾਹੁੰਦਾ, ਤੇ ਤੁਸੀਂ ਉਹ ਕੈਂਪ ਕਿੰਨੀ ਦੇਰ ਲਈ ਦੇ ਸਕਦੇ ਹੋ?
ਹਾਂਜੀ ਹਾਂਜੀ
ਕਿੰਨੇ ਘੰਟੇ ਤੁਸੀਂ ਉੱਥੇ ਟਾਈਮ, ਤੁਸੀਂ ਆਪ ਜਿੱਥੇ ਹੋਵੋ, ਟੀਮ ਨਹੀਂ, ਇੱਕ ਤਾਂ ਟੀਮ ਹੁੰਦੀ ਹੈ ਜਿਹਦੇ ਤੁਸੀਂ ਆਪ ਹੋਵੋ।
ਜ਼ਰੂਰ ਅਸੀਂ ਸੇਵਾ, ਹਾਂਜੀ ਬਿਲਕੁਲ ਬਿਲਕੁਲ। ਦੇਖੋ, ਅਸੀਂ ਅਲੱਗ-ਅਲੱਗ ਐਨ ਜੀ ਓਜ਼ ਦੇ ਨਾਲ ਮਿਲ ਕੇ ਆਪਣੇ ਲੈਵਲ ਦੇ ਉੱਤੇ ਵੀ ਬਹੁਤ ਸਾਰੇ ਕੈਂਪ ਲਗਾ ਰਹੇ ਹੈਗੇ। ਸਾਡੀ ਕੋਸ਼ਿਸ਼ ਜ਼ਰੂਰ ਰਹੇਗੀ ਜਿੱਥੇ ਵੀ ਮੈਂ ਖੁਦ ਜਾ ਸਕਾਂ, ਸਾਡੀ ਜ਼ਰੂਰ ਕੋਸ਼ਿਸ਼ ਰਹੇਗੀ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਟਾਈਮ ਦੇ ਸਕੀਏ।
ਜੀ। ਸੋ ਦੋਸਤੋ, ਜੇਕਰ ਆਪਾਂ ਕੈਂਪ ਵੀ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਡਾਕਟਰ ਸਾਹਿਬ ਦਾ ਮੈਂ ਕਹਿੰਦਾ ਜਿੰਨਾ ਲਾਹਾ ਲਿੱਤਾ ਜਾਵੇ ਓਨਾ ਲਾਹਾ ਲੈ ਲਓ, ਕਿਉਂਕਿ ਜਿਹੜਾ ਕੰਮ ਇਹ ਕਰ ਰਹੇ ਨੇ ਪਟਿਆਲਾ ਸ਼ਹਿਰ ਦੇ, ਕਹਿ ਲਈਏ ਕਿ ਲੋਕਾਂ ਲਈ ਇਹ ਹੁਣ ਇੱਕ ਵਰਦਾਨ ਦੀ ਤਰ੍ਹਾਂ ਇਹ ਹਸਪਤਾਲ ਸਾਬਿਤ ਹੋਏਗਾ। ਪਟਿਆਲਾ ਕਿਉਂ, ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਨੇੜੇ ਤੇੜੇ ਲੱਗਦੇ ਆ ਸਾਰਿਆਂ ਦੇ ਲਈ, ਕਿਉਂਕਿ ਅੱਖਾਂ ਦੀ ਇੱਕ ਐਸੀ ਪ੍ਰੋਬਲਮ ਹੈ, ਕਹਿੰਦੇ ਵੀ ਇਸ ਦੇ ਬਿਨਾਂ ਸੰਸਾਰ ਦੇ ਰੰਗ ਨਹੀਂ ਦੇਖ ਸਕਦੇ ਅਸੀਂ, ਅੱਖਾਂ ਬਿਨਾਂ ਅਸੀਂ ਸੰਸਾਰ ਨਹੀਂ ਦੇਖ ਸਕਦੇ।
ਬਿਲਕੁਲ ਜੀ,
ਜਿਹੜੀ ਚੀਜ਼ ਨਾਲ ਸੰਸਾਰ ਦੇਖਣਾ ਉਹਦੀ ਮਾੜੀ ਮੋਟੀ ਦਿੱਕਤ ਹੁੰਦੀ ਹੈ, ਤੇ ਹੁਣ ਉਸ ਦਾ ਸਾਰਿਆਂ ਦਾ ਇਲਾਜ ਇੱਕੋ ਹੀ ਛੱਤ ਦੇ ਨੀਚੇ ਇੱਥੇ ਮਿਲ ਜੂਗਾ। ਸੱਤਰ ਕਿਸਮ ਦੇ ਇਹਨਾਂ ਨੇ ਇਲਾਜ ਕਹੇ ਆ, ਸੱਤਰ ਕਿਸਮ ਦੇ ਆਪਰੇਸ਼ਨ ਕਹੇ ਆ, ਕੈਂਸਰ ਤੱਕ ਦੀ ਜਿਹੜੀ ਅੱਖਾਂ ਦਾ ਕੈਂਸਰ ਹੈ ਉਸ ਤੱਕ ਦੀ ਬਿਮਾਰੀ ਦਾ ਜਿਹੜਾ ਇਲਾਜ ਇੱਥੇ ਸਫਲ ਹੋ ਰਿਹਾ। ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜੇ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਹੈ ਜਿਸ ਨੂੰ ਜ਼ਰੂਰਤ ਹੈ ਜਾਂ ਕੋਈ ਜ਼ਰੂਰਤਮੰਦ ਹੈ, ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਜ਼ਰੂਰ ਕਰੋ। ਡਾਕਟਰ ਸਾਹਿਬ, ਬਸ ਮੇਰਾ ਅਖੀਰਲਾ ਹੀ ਸਵਾਲ ਤੁਹਾਡੇ ਤੋਂ ਹੈ, ਤੁਸੀਂ ਬਾਕੀਆਂ ਨਾਲੋਂ ਬੈਟਰ ਕਿਵੇਂ ਹੋ?
ਹਾਂਜੀ। ਬੈਟਰ ਦੇਖੋ, ਇੱਕ ਤਾਂ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਲੈ ਕੇ ਚੱਲੀਏ ਕਿ ਕਿ ਹਾਂਜੀ, ਤੁਹਾਨੂੰ ਮੈਂ ਦੱਸਿਆ ਵੀ ਪੁਤਲੀ ਦਾ ਤੇ ਅਗਲੀ ਪੁਤਲੀ ਦਾ ਤੇ ਪਲਾਸਟਿਕ ਸਰਜਰੀ ਦਾ ਮੈਂ ਫੈਲੋਸ਼ਿਪ ਕੀਤੀ ਹੋਈ ਹੈ, ਉਹ ਵੀ ਇੰਡੀਆ ਦੇ ਟੌਪ ਇੰਸਟੀਚਿਊਟਸ ਦੇ ਵਿੱਚੋਂ ਕੀਤੀ ਹੋਈ ਹੈ।
ਦੱਸ ਦਿਓ ਕੀ ਕੁਆਲੀਫਿਕੇਸ਼ਨ ਹੈ। ਹੂੰ ਅੱਛਾ। ਹੂੰ
ਉਹ ਸਾਨੂੰ ਇੱਕ ਐਜ ਦਵਾਉਂਦਾ ਹੈ, ਠੀਕ ਹੈ।
ਹੂੰ
ਉਸ ਤੋਂ ਇਲਾਵਾ ਸਾਡੀ ਜਿਹੜੀ ਟੈਕਨੋਲੋਜੀ, ਅਸੀਂ ਜੋ ਇੱਥੇ ਮਸ਼ੀਨਸ ਲਗਾਈਆਂ ਹੋਈਆਂ, ਚਾਹੇ ਉਹ ਜਾਂਚ ਦੇ ਮਾਮਲੇ ਹੈ, ਚਾਹੇ ਉਹ ਸਰਜਰੀ ਮਾਮਲੇ, ਉਹ ਵਰਲਡ ਕਲਾਸ ਮਸ਼ੀਨਸ ਹੈਗੀਆਂ।
ਹੂੰ
ਅਮਰੀਕਾ ਤੋਂ, ਇੰਗਲੈਂਡ ਤੋਂ, ਅਲੱਗ-ਅਲੱਗ ਕੰਟਰੀਜ਼ ਤੋਂ ਇੰਪੋਰਟ ਕੀਤੀਆਂ ਹੋਈਆਂ ਮਸ਼ੀਨਸ ਹੈਗੀਆਂ, ਠੀਕ ਹੈ।
ਜੀ,
ਬਾਕੀ ਇੱਕ ਗੱਲ ਅਸੀਂ ਇਹ ਮੰਨ ਕੇ ਚੱਲਾਂਗੇ, ਸਾਡੇ ਬਾਹਰ ਬੋਰਡ ਵੀ ਲੱਗਿਆ ਹੈ, ਜੋ ਜੀ ਆਵੇ ਸੋ ਰਾਜੀ ਜਾਵੇ।
ਚਲੋ ਅੱਛੀ ਗੱਲ,
ਜਦ ਆਪਾਂ ਮਨ ਤੋਂ ਇਲਾਜ ਕਰਾਂਗੇ ਤਾਂ ਪਰਮਾਤਮਾ ਵੀ ਇਹਨੂੰ ਰੰਗ ਲਗਾਉਂਦਾ ਹੈਗਾ। ਅਸੀਂ ਉਮੀਦ ਇਹ ਕਰ ਸਕਦੇ ਵੀ ਅਸੀਂ ਤੁਹਾਨੂੰ ਜੋ ਵੀ ਕੇਅਰ ਪ੍ਰੋਵਾਈਡ ਕਰਾਂਗੇ ਉਹ ਸਾਡੇ ਦਿਲੋਂ ਹੋਏ।
ਠੀਕ ਹੈ।
ਇੰਨਾ
ਤੇ ਇੱਥੇ ਫੈਸਿਲਿਟੀਜ਼ ਆਪਾਂ ਹਸਪੀਟਲ 'ਚ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰ ਰਹੇ ਹਾਂ?
ਫੈਸਿਲਿਟੀ ਦੇਖੋ, ਸਾਡੇ ਕੋਲ ਇਹੀ ਸਾਰੇ ਇਲਾਜ, ਅਗਲੀ ਪੁਤਲੀ ਦੇ ਕੱਟੇ ਹੋਣ ਦਾ ਇਲਾਜ, ਕਾਲੇ ਮੋਤੀਏ ਦਾ ਇਲਾਜ, ਪਲਾਸਟਿਕ ਸਰਜਰੀ ਦਾ ਇਲਾਜ।
ਹੂੰ ਇੱਕ ਪਿਛਲੇ ਪਰਦੇ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਕੀ ਹੈ?
ਹਾਂਜੀ, ਪਿਛਲੇ ਪਰਦੇ ਦੇ ਦੇਖੋ ਸਾਡੇ ਕੋਲ ਜਾਂਚ ਤੋਂ ਲੈ ਕੇ, ਜਿਵੇਂ ਤੁਹਾਨੂੰ ਦੱਸਿਆ ਵੀ O C T ਦੀ ਸਭ ਤੋਂ ਐਡਵਾਂਸ ਮਸ਼ੀਨ ਆਪਟੋਪੋਲ ਦੇ ਨਾਮ ਤੋਂ ਮਸ਼ੀਨ ਆਉਂਦੀ ਹੈ, ਉਹ ਸਾਡੇ ਕੋਲ ਲੱਗੀ ਹੋਈ, ਜਿਹੜੀ ਤੁਹਾਡੇ ਪੂਰੀ ਪਿਛਲੇ ਪਰਦੇ ਦੀ ਜਾਂਚ ਕਰਕੇ ਦੱਸ ਦਿੰਦੀ ਵੀ ਤੁਹਾਡੇ ਕਿੱਥੇ ਕਿੱਥੇ ਬਲੱਡ ਆਇਆ ਹੋਇਆ।
ਹੂੰ
ਫਿਰ ਉਹਦੇ ਇਲਾਜ ਲਈ ਗ੍ਰੀਨ ਲੇਜ਼ਰ ਆਪਾਂ ਕਹਿੰਦੇ ਕਿ ਜਿਹੜਾ ਕਿ ਤੁਹਾਡੇ ਪਰਦੇ ਦੀ ਲੇਜ਼ਰ ਕਰਦੀ ਹੈ।
ਹੂੰ
ਸਾਡੇ ਕੋਲ ਕੁਆਂਟਲ ਦੀ ਅਮਰੀਕਨ ਮਸ਼ੀਨ ਜਿਹੜੀ ਹੈ, ਸਭ ਤੋਂ ਲੇਟੈਸਟ ਮਸ਼ੀਨ ਜਿਹੜੀ ਹੈ, ਉਹ ਲੱਗੀ ਹੋਈ ਹੈ।
ਜੀ
ਇੱਦਾਂ ਹੀ ਪਿਛਲੇ ਪਰਦੇ ਦੀ ਆਪਰੇਸ਼ਨ ਦੀ ਮਸ਼ੀਨ ਸਾਡੇ ਕੋਲ ਸਾਰੀ A to Z facility ਜਿਹੜੀ ਉਹ ਅਵੇਲੇਬਲ ਹੈ।
ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਆਪਣਾ ਟਾਈਮ ਦਿੱਤਾ, ਕਿਉਂਕਿ ਮੈਂ ਦੇਖਿਆ ਓਪੀਡੀ 'ਚ ਹਜੇ ਕਾਫੀ ਭੀੜ ਲੱਗੀ ਹੋਈ ਹੈ ਤੇ ਤੁਸੀਂ ਟਾਈਮ ਕੱਢਿਆ। ਮੈਂ ਚਾਹੁੰਦਾ ਸੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਪਟਿਆਲਾ ਸ਼ਹਿਰ ਦੇ ਵਿੱਚ ਅੱਖਾਂ ਦੀ ਹਰ ਬਿਮਾਰੀ ਦਾ ਇਲਾਜ ਇੱਕ ਛੱਤ ਨੀਚੇ ਹੁੰਦਾ। ਇਸ ਲਈ ਮੈਂ ਡਾਕਟਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਆ ਕੇ ਟਾਈਮ ਮੰਗਿਆ ਕਿ ਸਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਡੇ ਦਰਸ਼ਕਾਂ ਦਾ ਕੁਛ ਨਾ ਕੁਛ ਤਾਂ ਫਾਇਦਾ ਹੋ ਸਕੇ। ਸੋ।
ਅ, ਅਗਰ ਤੁਹਾਨੂੰ ਸਾਡੀ ਜਾਣਕਾਰੀ ਅੱਛੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਕੁਐਰੀ ਹੈ ਤੇ ਮੈਂ ਡਾਕਟਰ ਸਾਹਿਬ ਦਾ ਨੰਬਰ ਜ਼ਰੂਰ ਸਕਰੀਨ ਤੇ ਦਿਆਂਗਾ, ਤੁਸੀਂ ਗੱਲ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ। ਡਾਇਰੈਕਟ ਕਾਲ ਤੇ ਗੱਲ ਹੋ ਜੂਗੀ ਤੁਹਾਡੇ ਨਾਲ?
ਬਿਲਕੁਲ ਜੀ, ਬਿਲਕੁਲ। ਸਾਡੇ ਹਸਪਤਾਲ ਦਾ ਨੰਬਰ ਅਵੇਲੇਬਲ ਹੈ ਚੌਵੀ ਬਾਈ ਸੱਤ।
ਕੋਈ ਖਾਸ ਟਾਈਮ ਤਾਂ ਨਹੀਂ ਵੀ ਇਸ ਟਾਈਮ ਦੇ ਵਿੱਚ ਵਿੱਚ ਕਾਲ ਕੀਤੀ ਜਾਵੇ?
ਅ, ਨਹੀਂ, ਤਕਰੀਬਨ ਅ, ਰ- ਰਾਤ ਦੇ ਅੱਠ ਨੌ ਵਜੇ ਤੱਕ ਅਸੀਂ ਅਵੇਲੇਬਲ ਹੈਗੇ ਹਾਂ, ਠੀਕ ਹੈ। ਬਾਕੀ ਜਦ ਵੀ ਤੁਸੀਂ ਕਾਲ ਕਰਨਾ ਚਾਹੋ, ਕੋਈ ਐਸੀ ਗੱਲ ਨਹੀਂ, ਅਸੀਂ ਹਮੇਸ਼ਾ ਅਵੇਲੇਬਲ।
ਜੀ, ਸੋ ਤੁਸੀਂ ਕਾਲ ਕਰਕੇ ਵੀ ਜਿਹੜਾ ਹੈ ਇਹਨਾਂ ਨਾਲ ਗੱਲ ਕਰ ਸਕਦੇ ਹੋ, ਸੰਪਰਕ ਸਾਧ ਸਕਦੇ ਹੋ, ਆਪਣੀ ਬਿਮਾਰੀ ਬਾਰੇ ਚਰਚਾ ਕਰ ਸਕਦੇ ਹੋ, ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਪਟਿਆਲੇ ਹੈਗੇ ਹੋ ਜਾਂ ਨੇੜੇ ਤੇੜੇ ਹੋ ਤਾਂ ਪਟਿਆਲੇ ਤੁਸੀਂ ਪਹੁੰਚ ਸਕਦੇ ਹੋ, ਜਿੱਥੇ ਰੇਲਵੇ ਸਟੇਸ਼ਨ ਹੈ ਪਟਿਆਲਾ ਦਾ, ਉਸ ਦੇ ਬਿਲਕੁਲ ਨਾਲ ਫਲਾਈਓਵਰ ਹੋਟਲ ਤੋਂ ਪਹਿਲਾਂ ਫੈਕਟਰੀ ਏਰੀਆ ਦੇ ਮੋੜ ਤੇ ਹੀ ਨੇਤਰ ਪ੍ਰਕਾਸ਼, ਬਹੁਤ ਵੱਡਾ ਇੱਥੇ ਬੋਰਡ ਲੱਗਿਆ ਹੋਇਆ, ਤੁਹਾਨੂੰ ਪਤਾ ਲੱਗ ਜਾਊਗਾ, ਆ ਕੇ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਅਸੀਂ ਤਾਂ ਇਹੀ ਕਹਾਂਗੇ, ਹਮੇਸ਼ਾ ਤੰਦਰੁਸਤ ਤੇ ਸਵਸਥ ਰਹੋ, ਅੱਖਾਂ ਦਾ ਖਿਆਲ ਰੱਖੋ। ਧੰਨਵਾਦ।